ਕਬੱਡੀ ਨੇ ਦਿੱਤਾ ਕੀ ਹੈ ਅਜੇ ਤੱਕ?
ਜੋ ਵੀ ਆ ਭਾਜੀ ਇਸ ਟਾਈਮ ਕਬੱਡੀ ਕਰਕੇ ਆ। ਕਬੱਡੀ ਦਾ ਮੈਂ ਦੇਣ ਨਹੀਂ ਦੇ ਸਕਦਾ ਭਾਈ, ਮਰ ਮਰਦੇ ਦਮ ਤੱਕ ਵੀ ਨਹੀਂ ਦੇ ਸਕਦਾ। ਮਤਲਬ ਮੇਰੇ ਘਰ ਦੀ ਇੱਕ ਰੋਟੀ ਤੇ ਵੀ ਜੋ ਮਤਲਬ ਰੋਟੀ ਵੀ ਖਾਂਦੇ ਨਾ ਅਸੀਂ, ਕਬੱਡੀ ਦੇ ਸਿਰ ਤੋਂ ਖਾਂਦੇ ਹਾਂ ਭਾਈ।
ਹਾਂ।
ਮੈਨੂੰ ਬਹੁਤ ਕੁਛ ਸੋਚਣਾ ਪੈਂਦਾ, ਮੈਨੂੰ ਆਪਣੇ ਘਰਦਿਆਂ ਦਾ ਵੀ ਸੋਚਣਾ ਪੈਂਦਾ।
ਹੂੰ। ਹੂੰ।
ਆਪਣੇ ਮੇਰੇ ਫਾਦਰ ਸਾਹਿਬ ਥੋੜ੍ਹੇ ਬਿਮਾਰ ਰਹਿੰਦੇ ਭਾਈ, ਠੀਕ ਨਹੀਂ ਹੁਣ।
ਅੱਛਾ।
ਚਲੋ ਮੈਂ ਇਹ ਚੀਜ਼ਾਂ ਸ਼ੋਅ ਨਹੀਂ ਕਰਦਾ ਭਾਈ, ਮੇਰਾ ਮਨ ਉਦਾਸ ਹੋ ਜਾਂਦਾ।
ਹਾਂ।
ਜੋ ਰੱਬ ਮਾਲਕਾ ਤੈਂ ਦੇਣਾ ਉਹੀ ਤੈਂ ਦੇਣਾ, ਵੀ ਲੋਕਾਂ ਸਾਹਮਣੇ ਹੱਥ ਅੱਡਣ ਨਾਲੋਂ ਤੂੰ ਮੈਂ ਰੱਬ ਦੇ ਮੂਹਰੇ ਹੱਥ ਅੱਡਦਾ ਵੀ।
ਹਾਂ। ਹੂੰ।
ਉਹ ਜੋ ਮਦਰ ਮਦਰ ਨੇ, ਮੇਰੇ ਫਾਦਰ ਸਾਹਿਬ ਨੇ, ਉਹ ਥੋੜ੍ਹੇ ਓਲਡ, ਫਾਦਰ ਸਾਹਿਬ ਥੋੜ੍ਹੇ ਓਲਡ ਹੈ ਭਾਈ ਨਾ।
ਜੀ ਜੀ।
ਉਹਨਾਂ ਨੇ ਬਹੁਤ ਕੰਮ ਕੀਤਾ ਜ਼ਿੰਦਗੀ ਦੇ ਵਿੱਚ, ਸਾਈਕਲ 'ਤੇ ਫਗਵਾੜੇ ਜਾਂਦੇ ਰਹੇ। ਮੇਰੀ ਮਦਰ ਨੇ ਬਹੁਤ ਦੁੱਖ ਸਹੇ ਆ ਭਾਈ। ਇਹ ਇਹ ਲੈ ਮਤਲਬ ਜਿੱਦਾਂ ਕਿ ਤਿੰਨ ਵਜੇ ਤੱਕ ਗਾਲਾਂ ਖਾਣੀਆਂ ਭਾਜੀ।
ਹਾਂ।
ਮੇਰੀ ਮੰਮੀ ਨੇ ਭਾਈ ਦੇਖੋ ਤੀਹ ਸਾਲ ਕੱਟੇ ਉਸ ਘਰ ਵਿੱਚ, ਕੁੱਟ ਵੀ ਖਾਧੀ, ਬਹੁਤ ਕੁਛ ਝੱਲਿਆ।
ਹਾਂ। ਹੂੰ।
ਟਾਈਮ ਇੱਦਾਂ ਦਾ ਆ ਗਿਆ ਭਾਈ, ਪਤਾ ਹੀ ਨਹੀਂ ਲੱਗਾ ਯਾਰ ਜ਼ਿੰਦਗੀ 'ਚ ਕੀ।
ਭਾਵੁਕ ਹੋ ਰਹੇ ਹੋ ਤੁਸੀਂ, ਮਨ ਨੂੰ ਉਹ ਚੇਤਾ ਆਉਂਦਾ ਤੁਹਾਨੂੰ
ਨਹੀਂ ਭਾਵੁਕ ਨਹੀਂ ਮੈਂ ਹੋਇਆ ਵਾ ਨਾ, ਮੈਂ ਦੱਸਣ ਲੱਗੇ ਭਾਈ ਮੇਰਾ ਮਨ ਨਾ ਹੋਰ ਤਰ੍ਹਾਂ ਹੁੰਦਾ। ਟਾਈਮ ਹੀ ਉੱਦਾਂ ਦਾ ਬੰਦੇ 'ਚ ਆ ਜਾਂਦਾ ਨਾ, ਫਿਰ ਬੰਦਾ ਘਰ ਦੀ ਮਜਬੂਰੀ ਕਰਕੇ ਭਾਈ ਉਹਨੂੰ ਸਭ ਕੁਛ ਕਰਨਾ ਪੈਂਦਾ ਭਾਈ।
ਭਰਦਾ। ਦਿਹਾੜੀਆਂ ਲਾਈਆਂ ਤੁਸੀਂ?
ਨਹੀਂ, ਮੈਂ ਰੈਸਟੋਰੈਂਟ 'ਚ ਕੰਮ ਕੀਤਾ ਭਾਈ, ਭਾਂਡੇ ਭੂੰਡੇ ਚੱਕੇ, ਸਭ ਕੁਛ ਕੀਤਾ।
ਅੱਛਾ।
ਇਹ
ਪੇਚਾ ਪੈਂਦਾ ਕਿਹਦੇ ਨਾਲ ਜ਼ਿਆਦਾ ਗਰਾਊਂਡ ਦੇ ਵਿੱਚ ਤੁਹਾਡਾ ਫਿਰ?
ਮੇਰਾ ਕੰਨ ਟੁੱਟਿਆ, ਆਹ ਵੀ ਟੁੱਟਿਆ।
ਹਾਂ। ਹਾਂ।
ਇਹ ਇਸ ਪਤਾ ਕਾਹ ਟੁੱਟਾ ਭਾਜੀ?
ਹੂੰ।
ਮੇਰਾ ਕੱਦ ਛੋਟਾ ਹੈ, ਮੇਰੇ ਵੱਜਦੀਆਂ ਰਹਿੰਦੀਆਂ ਭਾਜੀ।
ਹਾਂ।
ਮੈਂ ਭਾਈ ਦੋ ਦਿਨ ਮਿਹਨਤ ਨਾ ਕਰਾਂ ਨਾ, ਮੈਂ ਡਿਪਰੈਸ਼ਨ ਚਲ ਜਾਂਦਾ।
ਹਾਂ। ਤੁਸੀਂ ਕਿਹੜੇ ਕਿਹੜੇ ਪਲੇਅਰ ਨਾਲ ਖੇਡ ਲਿਆ ਮੈਚ?
ਮਤਲਬ ਜਿੰਨੇ ਭਾਈ ਮਤਲਬ ਹੁਣ ਉੱਭਰਦੇ ਸਟਾਰ ਆ, ਮਤਲਬ ਨਾਮੀ ਆ, ਉਹਨਾਂ ਸਾਰਿਆਂ ਲਗਭਗ ਭਾਈ ਮੈਚ ਲੱਗ ਚੁੱਕੇ ਨੇ।
ਹਾਂ। ਹਾਂ। ਗੋਪੀ ਫਰੰਦੀਪੁਰੀ ਬਾਈ ਨਾਲ ਮੈਚ ਦੀ ਕੋਈ ਰੇਡ ਹੈ ਮਾਈਂਡ ਦੇ ਵਿੱਚ ਵੀ ਯਾਰ ਉਹ ਵਾਕਿਆ ਸਾਰੀ ਜ਼ਿੰਦਗੀ ਨਹੀਂ ਭੁੱਲਣੀ ਮੈਚ?
ਹਾਂਜੀ ਹਾਂਜੀ, ਮਤਲਬ ਉਹ ਪਾਲੇ ਉਸਤਾਦ ਤੇ ਪਾਈ ਸੀ ਭਾਈ ਮੈਂ।
ਅੱਛਾ, ਸੁਣਾਓ ਫਿਰ ਉਹ ਕਿੱਸਾ ਕਿਵੇਂ ਆ? ਨੇਪਾਲ ਪਤਾ ਹੈ ਵੀ ਸਾਡਾ ਦੋਤਾ ਉਧਰ ਕਬੱਡੀ ਦਾ ਐ ਸਟਾਰ ਹੈ?
ਹਾਂ, ਉਹਨਾਂ ਮੰਮੀ ਦੱਸਦੀ ਹੁੰਦੀ ਆ, ਉਹ ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਬਈ ਕੀ ਬੋਲਦੇ ਆ।
ਅੱਛਾ, ਠੀਕ ਹੈ। ਅੱਛਾ, ਬਾਹਰ ਬੂਰ ਦਾ ਗੇੜਾ ਕਿਵੇਂ ਹੈ? ਬਹੁਤ ਸਾਰੇ ਅੱਜ ਕੱਲ੍ਹ ਤਾਂ ਸਪਾਂਸਰ ਬਹੁਤ ਨੇ।
ਮੈਂ ਆਪਣਾ ਮੇਰਾ ਭਾਈ ਮਲੇਸ਼ੀਆ ਆਪਾਂ ਹੀ ਪਤਾ ਨਹੀਂ ਹੁਣ ਕਿਸਮਤ ਮਾੜੀ ਕਹਿ ਸਕਦੇ ਹਾਂ, ਹੁਣ ਕੁਛ ਕਹਿ ਨਹੀਂ ਸਕਦੇ ਭਾਈ, ਕੀ ਪਤਾ ਮੈਂ ਸਹੀ ਤਰੀਕੇ ਨਾਲ ਨਹੀਂ ਖੇਡ ਰਿਹਾ।
ਹੂੰ ਹੂੰ ਮੈਚ ਖੇਡ ਰਹੇ ਹੋ ਵੱਡੇ, ਤੁਹਾਡਾ ਖਰਚਾ ਕਿੰਨਾ ਆ ਜਾਂਦਾ ਮਹੀਨੇ ਦਾ?
ਕਿਉਂ ਮਹੀਨੇ ਦਾ ਭਾਈ ਖਰਚਾ ਆ ਜਾਂਦਾ ਵੀਹ ਹਜ਼ਾਰ ਤੋਂ ਟੱਪ ਜਾਂਦਾ ਭਾਈ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਮੌਜੂਦ ਹਾਂ ਸੁਪਰਸਟਾਰ ਦਿਲਜੀਤ ਦੋਸਾਂਝ ਦੇ ਪਿੰਡ ਦੋਸਾਂਝ ਕਲਾਂ ਦੇ ਵਿੱਚ, ਜਿੱਥੇ ਇੱਕ ਹੋਰ ਸੁਪਰਸਟਾਰ ਹੈ, ਪਰ ਉਹ ਸੁਪਰਸਟਾਰ ਹੈ ਕਬੱਡੀ ਦੇ ਖੇਡ ਮੈਦਾਨਾਂ ਦਾ। ਸਾਡੇ ਨਾਲ ਇਸ ਸਮੇਂ ਸੁਨੀਲ ਦੋਸਾਂਝ ਨੇ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ। ਪੰਜਾਬ ਦੇ ਬਹੁਤ ਸਾਰੇ ਤੁਸੀਂ YouTube ਚੈਨਲਾਂ ਦੇ ਉੱਤੇ, Instagram ਦੇ ਉੱਤੇ ਇਹਨਾਂ ਦੀਆਂ ਬਹੁਤ ਸਾਰੀਆਂ ਰੀਲਾਂ ਦੇਖੀਆਂ ਹੋਣਗੀਆਂ, ਇਹਨਾਂ ਦੀਆਂ ਰੇਡਾਂ ਦੇਖੀਆਂ ਹੋਣਗੀਆਂ ਵੀ ਕਿੰਨੀ ਬਾਕਮਾਲ ਕਬੱਡੀ ਖੇਡਦੇ ਆ। ਇਹਨਾਂ ਬਾਰੇ ਇੱਕ ਬੜੀ ਦਿਲਚਸਪ ਕਹਾਣੀ ਹੈ। ਲੋਕ ਜਦੋਂ ਸ਼ੁਰੂਆਤ ਕੀਤੀ ਗਰਾਊਂਡ ਦੇ ਵਿੱਚ ਤਾਂ ਲੋਕ ਕਹਿੰਦੇ ਸੀਗੇ ਵੀ ਸ਼ਾਇਦ ਬੰਦਾ ਨੇਪਾਲ ਦਾ ਹੈ, ਪਰ ਇਹ ਪੰਜਾਬੀ ਹੈ, ਦਿਲਜੀਤ ਦੋਸਾਂਝ ਦੇ ਪਿੰਡ ਦਾ ਵਸਨੀਕ ਹੈ। ਤਾਂ ਸੁਨੀਲ ਬਾਈ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਔਰ ਤੁਸੀਂ ਇੰਨਾ ਅੱਗੇ ਤੱਕ ਆਏ ਹੋ, ਉਹਦੇ ਲਈ ਵਾਸਤੇ ਤੁਹਾਨੂੰ ਬੈਸਟ ਆਫ ਲੱਕ ਹੈ।
ਭਾਈ
ਸ਼ੁਰੂਆਤ ਅਸੀਂ ਕਰਾਂਗੇ ਬਾਈ, ਕਬੱਡੀ ਦੀ ਹੋਈ ਕਿਵੇਂ?
ਪਹਿਲਾਂ ਤਾਂ ਭਾਈ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਇੰਨੇ ਜੋਗਾ ਸਮਝਿਆ ਵੀ ਤੁਸੀਂ ਮੇਰੇ ਪਿੰਡ ਆਏ ਭਾਜੀ, ਬਹੁਤ ਮਾਣ ਬਖਸ਼ਿਆ ਭਾਈ ਇੰਨਾ ਤੁਸੀਂ ਮੇਰੇ ਪਿੰਡ ਆਏ ਅਤੇ ਮੈਨੂੰ ਇੰਨਾ ਮਾਣ ਬਖਸ਼ਿਆ। ਨਹੀਂ ਤਾਂ ਚਲੋ ਇੰਨੀ ਦੂਰੋਂ ਤੁਰ ਕੇ ਆਉਣਾ ਬਹੁਤ ਇੱਕ ਮਿਹਨਤ ਹੀ ਹੈ ਭਾਈ।
ਜੀ
ਜਿੱਦਾਂ ਤੁਸੀਂ ਮਿਹਨਤ ਕਰਦੇ ਇੱਦਾਂ ਅਸੀਂ ਕਰਦੇ ਹਾਂ ਭਾਈ।
ਜੀ।
ਜਿੱਦਾਂ ਪੁੱਛ ਲਓ ਭਾਈ ਸਵਾਲ ਮੈਨੂੰ।
ਕਬੱਡੀ 'ਚ ਕਿਵੇਂ ਤੁਹਾਡਾ ਬਾਈ ਜੀ ਫਿਰ ਹੋਇਆ ਸੀਗਾ ਆਉਣਾ?
ਕਬੱਡੀ 'ਚ ਦੇਖੋ ਭਾਈ, ਇਹ ਨਾ ਆਉਣਾ ਮੇਰਾ ਇੱਦਾਂ ਹੋਇਆ ਸੀ, ਜਿੱਦਾਂ ਹਾਈ ਸਕੂਲ ਆ ਮੇਰਾ, ਸਰਕਾਰੀ ਸਕੂਲ 'ਚ ਪੜ੍ਹਿਆ ਭਾਜੀ ਮੈਂ।
ਹਾਂ ਹੂੰ
ਪੜ੍ਹਿਆ ਚਲੋ ਇੱਦਾਂ ਹੀ ਆ ਭਾਈ, ਕਹੀਏ ਜਿੱਦਾਂ ਹੁੰਦਾ ਨੀ ਬੰਦੇ ਨੂੰ ਚਾਅ ਕਬੱਡੀ ਦਾ, ਚਾਅ ਹੀ ਇੰਨਾ ਸੀ ਭਾਜੀ ਨਾ।
ਹੂੰ ਹਾਂ ਹਾਂ।
ਚਲੋ ਮੈਂ ਸਾਡੇ ਬਹਾਦਰ ਮਾਸਟਰ ਹੁੰਦੇ ਸੀ ਤੇ ਸਕੂਲ ਦੇ ਭਾਜੀ ਪ੍ਰਿੰਸੀਪਲ ਸੀ, ਅਤੇ ਉਹਨਾਂ ਦੇ ਥੱਪੜ ਥੁੱਪੜ ਪਾਓ ਹੱਥ ਕੱਢਦਾ ਹੀ ਹੁੰਦਾ ਸੀ ਭਾਜੀ।
ਅੱਛਾ ਅੱਛਾ ਜੀ। ਹੂੰ
ਮੈਂ ਦੋ ਵਾਰੀ ਤਾਂ ਮੈਂ ਕੰਨ ਵੀ ਸੂੰ ਸੂੰ ਬੋਲਣ ਲੱਗ ਪਿਆ ਜੀ।
ਹਾਂ
ਅਤੇ ਉਹਨਾਂ ਦੀਆਂ ਕੁੱਟਾਂ ਦੇ ਕਰਕੇ ਭਾਜੀ, ਅਤੇ ਉਹਨਾਂ ਦੀ ਜੋ ਇੱਥੇ ਨੈਸ਼ਨਲ ਸਟਾਈਲ ਕਰਾਉਂਦੇ ਹੁੰਦੇ ਉਹਨਾਂ ਨੂੰ ਭਾਜੀ ਨਾ, ਜਿਹਨੂੰ ਕਹਿੰਦੇ ਇੱਕ ਚਾਅ ਬਹੁਤ ਹੁੰਦਾ ਸੀ ਸਰਾਂ ਨੂੰ।
ਹਾਂ
ਮਾਸਟਰ ਸੀ ਸਾਡੇ ਇੱਥੇ ਬਹਾਦਰ ਸਰ, ਹੁਣ ਪਤਾ ਨਹੀਂ ਬਾਹਰ ਚਲ ਗਏ ਆ।
ਜੀ। ਹਾਂ
ਉਹਨਾਂ ਨੂੰ ਬਹੁਤ ਚਾਅ ਹੁੰਦਾ ਸੀ ਵੀ ਮੈਂ ਖਿਡਾਵਾਂ ਨਿਆਣੇ ਖਿਡਾਵਾਂ। ਹੁਣ ਤਾਂ ਭਾਈ ਕੋਈ ਨਿਆਣਾ ਹੈ ਨਹੀਂ।
ਹੂੰ
ਜਦੋਂ ਨਾ ਇਸ ਬਹਾਦਰ ਸਰ ਹੁੰਦੇ ਸੀ, ਆਹ ਸਾਰੀ ਗਰਾਊਂਡ ਭਰੀ ਹੁੰਦੀ ਸੀ, ਆਹ ਸਾਰੀਆਂ ਗਰਾਊਂਡਾਂ ਭਰੀਆਂ ਹੁੰਦੀਆਂ ਸੀ ਭਾਈ।
ਹਾਂ ਹਾਂ
ਅਤੇ ਉਹਨਾਂ 'ਚੋਂ ਨੈਸ਼ਨਲ ਸਟਾਈਲ ਖੇਡੀ ਭਾਈ, ਨੈਸ਼ਨਲ ਸਟਾਈਲ ਤੋਂ ਬਾਅਦ ਭਾਈ ਪੰਜਾਬ ਸਟਾਈਲ ਸਟਾਰਟ ਕੀਤੀ ਭਾਈ।
ਹਾਂ। ਅੱਛਾ ਅੱਛਾ ਬਾਈ, ਮੈਨੂੰ ਥੋੜ੍ਹਾ ਜਿਹਾ ਤੁਸੀਂ ਦੱਸਿਓ, ਜਦੋਂ ਤੁਸੀਂ ਕਹਿੰਦੇ ਸ਼ੁਰੂਆਤ ਕੀਤੀ ਤਾਂ ਲੋਕ ਕਹਿੰਦੇ ਸੀ ਬੰਦਾ ਨੇਪਾਲੀ ਹੈ ਇਹ, ਉਹਦੇ ਬਾਰੇ ਦੱਸਿਓ ਕੀ ਕਹਾਣੀ ਹੈ?
ਭਾਈ ਪਤਾ ਕੀ ਆ, ਆਪਾਂ ਕਿਹਨੂੰ ਕੁਛ ਪਤਾ ਨਹੀਂ, ਮੈਂ ਕੁਛ ਕਹਿ ਹੀ ਨਹੀਂ ਸਕਦਾ ਭਾਈ। ਮੈਂ ਕਿਹਾ ਚਲੋ ਜੋ ਅਗਲੇ ਰੂਹ ਹੈ ਨਾ ਭਾਈ, ਇੱਕ ਹੁੰਦੀ ਆਪਾਂ ਰੂਹ ਕਦੋਂ ਅਰਦਾਸ ਕਰਨੀ ਹੈ ਅਤੇ ਰੂਹ ਕਦੋਂ ਅਰਦਾਸ ਕਰਨੀ।
ਹਾਂ। ਹੂੰ
ਮੈਂ ਜੋ ਕਹਿੰਦੇ ਚਲੋ ਕੋਈ ਕਹਿੰਦੇ ਵਧੀਆ ਲੱਗਦਾ ਭਾਈ, ਚਲੋ ਉਹਨਾਂ ਦਾ ਵੀ ਜਿਹੜੇ ਕਹਿੰਦੇ ਹੋਣੇ ਨੇਪਾਲੀ, ਜਿਹੜੇ ਸੁਣਦੇ ਹੋਣੇ ਉਹਨਾਂ ਦਾ ਵੀ, ਜੇ ਕੋਈ ਨੇਪਾਲੀ ਕੋਈ ਸੁਣਦਾ ਵੀ ਹੋਊਗਾ ਉਹਦਾ ਵੀ ਰੂਹ ਖੁਸ਼ ਹੁੰਦੀ ਹੋਊਗੀ, ਜਿਹਨਾਂ ਨੂੰ ਪਤਾ ਪੰਜਾਬੀ ਉਹਨਾਂ ਦੀ ਵੀ ਖੁਸ਼ ਹੁੰਦੀ ਹੋਊਗੀ, ਠੀਕ ਨਹੀਂ ਭਾਈ।
ਹਾਂ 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 ਹਾਂ
ਇੱਕ ਮੈਂ ਬੋਲਦਾ ਪੰਜਾਬੀ ਹਾਂ, ਠੀਕ ਨਹੀਂ ਭਾਈ। ਮੇਰਾ ਜਨਮ ਜੋ ਵੀ ਆ ਇੰਡੀਆ 'ਚ ਹੀ ਆ ਭਾਈ, ਸਭ ਕੁਝ ਮੈਂ ਹੈ ਹੀ ਸਭ ਕੁਝ ਇੰਡੀਆ 'ਚ ਭਾਜੀ।
ਹਾਂ ਹਾਂ।
ਮੈਂ ਤਾਂ ਆਪਣੇ ਆਪ ਨੂੰ ਇੰਡੀਆ ਹੀ ਮੰਨਦਾ, ਮਤਲਬ ਮੇਰਾ ਸਭ ਕੁਛ ਜੋ ਵੀ ਮਿਲਿਆ ਮੈਨੂੰ ਇੰਡੀਆ ਤੋਂ ਹੀ ਮਿਲਿਆ ਭਾਜੀ।
ਬਿਲਕੁਲ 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 ਬਿਲਕੁਲ।
ਹਾਂਜੀ ਭਾਜੀ।
ਇਹ ਇਹ ਬਈ ਕਿਵੇਂ ਤੁਸੀਂ ਅ, ਨੇਪਾਲ ਦੇ ਨਾਲ ਹੈ ਨਾਤਾ ਆਪਣਾ?
ਨਹੀਂ, ਮੇਰਾ ਕੋਈ ਨਾਤਾ ਹੈ ਨਹੀਂਗਾ ਭਾਈ। ਵੈਸੇ ਮੇਰੀ ਮਦਰ ਨੇ ਉਹ ਨੇਪਾਲ ਦੇ ਨੇ, ਅਤੇ ਮੈਂ ਉਹਦੇ ਵੈਸੇ ਕਦੇ ਗਿਆ ਨਹੀਂ।
ਅੱਛਾ ਅੱਛਾ। ਹਾਂ,
ਜਾ ਕੇ ਜ਼ਰੂਰ ਆਵਾਂਗੇ ਰੱਬ ਦੀ ਕਿਰਪਾ ਨਾਲ, ਜਦੋਂ ਥੋੜ੍ਹੇ ਮੋਟੇ ਪੈਸੇ ਆਪਾਂ ਜ਼ਿਆਦਾ ਕਮਾ ਲਏ। ਅਤੇ ਸੋਚਿਆ ਹੈ ਵੀ ਆਪਣੀ ਮਾਂ ਨੂੰ ਵੀ ਆ ਵਧੀਆ ਰੱਖਾਂ, ਮਤਲਬ ਸੋਚ ਹੁੰਦੀ ਨਾ ਭਾਈ, ਮਾਪਿਆਂ ਨੂੰ ਖੁਸ਼ ਰੱਖਾਂ।
ਕਿਆ ਬਾਤ ਹੈ। ਹਾਂ ਹਾਂ
ਚਲੋ ਕਿਸੇ ਟਾਈਮ ਮੰਮੀ ਨੇ ਪੈਸੇ ਚੱਕ ਕੇ ਨੇਪਾਲ ਗਈ ਸੀ, ਚਲੋ ਹੁਣ ਚਲੋ ਬਾਬੇ ਮੈਂ ਇਹ ਸੋਚਿਆ, ਮੈਂ ਕਿਹਾ ਮੰਮੀ ਮੈਂ ਇੱਦਾਂ ਨਹੀਂ ਜਾਣਾ ਹੈਗਾ, ਠੀਕ ਨਹੀਂ, ਖਾਲੀ ਹੱਥ ਬੰਦਾ ਜਾਂਦਾ ਚੰਗਾ ਨਹੀਂ ਲੱਗਦਾ, ਇੰਨੀ ਦੂਰ ਜਾਣਾ ਰਿਸ਼ਤੇਦਾਰਾਂ ਦੇ, ਵੀ ਕੁਛ ਬਣ ਕੇ ਜਾਵਾਂਗੇ, ਥੋੜ੍ਹੇ ਮੋਟੇ ਪੈਸੇ ਕੋਲ ਹੋਣ ਫਿਰ ਬੈਸਟ ਲੱਗਦਾ ਨਾ ਭਾਈ।
ਹਾਂ ਹਾਂ ਹਾਂ
ਫਿਰ ਚਲੋ ਬੰਦਾ ਆਪਣਾ ਮਨ ਮਰਜ਼ੀ ਦਾ ਖਾਂਦਾ ਵੀ ਆ, ਚਲੋ ਇਹੀ ਹੁੰਦਾ ਇੰਡੀਆ ਤੋਂ ਬੰਦਾ ਆਇਆ ਕੁਛ ਨਾ ਕੁਛ ਹੋਣਾ ਹੀ ਆ ਹੁਣ ਉੱਥੇ।
ਹਾਂ ਹਾਂ ਹਾਂ। ਅ, ਕੁਛ ਤਾਂ। ਅੱਛਾ, ਤੁਸੀਂ ਤੁਸੀਂ ਤੁਹਾਡੇ ਨਾਨਕੇ ਨੇਪਾਲ ਚ ਨੇ ਤੇ ਦਾਦਕੇ ਦੋਸਾਂਝ ਕਲਾਂ ਦੇ ਵਿੱਚ ਨੇ।
ਹਾਂਜੀ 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 ਭਾਜੀ।
ਕਿਆ ਬਾਤ ਹੈ, ਇਹ ਵੀ ਬੜੀ ਬੜੀ ਸੋਹਣੀ ਕਹਾਣੀ ਹੈ। ਅੱਛਾ ਸੁਨੀਲ ਬਾਈ, ਅ, ਕਬੱਡੀ ਨੇ ਦਿੱਤਾ ਕੀ ਹੈ ਅਜੇ ਤੱਕ?
ਹਾਂਜੀ ਹਾਂਜੀ ਭਾਈ।
ਕਬੱਡੀ ਨੇ ਸੁਨੀਲ ਦੋਸਾਂਝ ਨੂੰ ਕਿੱਦਾਂ ਬਣਾਇਆ?
ਭਾਈ ਸਭ ਕੁਛ ਮੈਨੂੰ ਭਾਈ ਸਭ ਕੁਛ ਮੈਨੂੰ ਕਬੱਡੀ 'ਚ ਮਿਲਿਆ ਭਾਜੀ।
ਹੂੰ।
ਇਹ ਕਹਿ ਦਈਏ ਭਾਈ ਮੈਨੂੰ ਮਿਲਿਆ ਨਹੀਂ ਕੁਛ। ਮੈਨੂੰ ਇੱਕ ਮੋਟਰਸਾਈਕਲ ਵੀ ਭਾਈ ਕਬੱਡੀ 'ਚ ਮਿਲਿਆ, ਮੈਨੂੰ ਪਹਿਲਾ ਮੋਟਰਸਾਈਕਲ ਵੀ ਭਾਈ ਕਬੱਡੀ 'ਚ ਮਿਲਿਆ ਸੀ, ਮੈਨੂੰ ਸਾਈਕਲ ਤੱਕ ਭਾਈ ਕਬੱਡੀ 'ਚ ਮਿਲਿਆ ਸੀ।
ਅੱਛਾ। ਹੂੰ।
ਮੈਂ ਭਾਈ ਰੋਂਦਾ ਹੁੰਦਾ ਸੀ ਉਹ ਟਾਈਮ ਵੀ ਸੀ ਨਾ।
ਅੱਛਾ। ਹੂੰ।
ਚਲੋ ਇੱਕ ਅਸੀਂ ਮੱਝ ਗਾਂ ਰੱਖੀ ਹੁੰਦੀ ਸੀ ਭਾਜੀ ਨਾ, ਪੱਠੇ ਹੁੰਦੇ ਕਮਾਦੀਆਂ 'ਚੋਂ ਕੱਢਣੇ ਭਾਜੀ।
ਹਾਂ ਹਾਂ
ਮੈਂ ਕਮਾਦੀਆਂ ਪੱਠੇ ਫਿਰ ਮੇਰੇ ਭਾਈ ਉਹ ਉਹਨੇ ਕਮਾਦੀ ਲੜੀ ਜਾਣੀ, ਮੈਂ ਘਰ ਆ ਕੇ ਲੜਿਆ, ਇੱਕ ਤਾਂ ਸਿਰ ਤੇ ਭਰੀ ਚੱਕ ਲੈ ਗਿਆ ਮੈਂ, ਕੱਦ ਹੀ ਛੋਟਾ ਕਰ ਲੜੀ ਨਹੀਂ ਜਾਣਾ।
ਹਾਂ, ਪਾਸੇ ਲੱਗ ਜਾਣੀ। ਹਾਂ
ਚਲੋ ਉਹਦਾ ਹੁਣ ਕੱਦ ਪਤਾ ਨਹੀਂ ਚੱਲ ਗਿਆ ਜੇ ਤੇ ਛੋਟਾ ਚੱਲ ਗਿਆ, ਮੈਂ ਘਰ ਦਾ ਲੜੀ ਜਾਂਦਾ, ਮੇਰਾ ਤੁਸੀਂ ਕੱਦ ਛੋਟਾ ਕਰਤਾ ਯਾਰ, ਤੁਸੀਂ ਦੇਖਿਆ ਭਰੀਆਂ ਸਿਰ ਤੇ ਚਕਾ ਚਕਾ ਕੇ ਇਹ ਚੀਜ਼ਾਂ ਭਾਈ।
ਹਾਂ ਹਾਂ
ਫੇਰ ਮੰਮੀ ਨੂੰ ਮੈਂ ਕਿਹਾ ਸਾਈਕਲ ਲਿਆ ਦਿਓ ਵੀ ਇੱਦਾਂ ਮੇਰੇ ਤੋਂ ਨਹੀਂ ਪੱਠੇ ਪੁੱਠੇ ਆਉਂਦੇ ਸਾਈਕਲ ਤੇ।
ਹਾਂ
ਭਾਈ ਪੱਠੇ ਇੱਦਾਂ ਥੋੜ੍ਹੀ ਵੀ ਇੱਥੋਂ ਲਿਆ ਕੇ ਇੱਥੋਂ ਚੱਕ ਕੇ ਇੱਥੇ ਰੱਖ ਲਿਆ, ਉਹ ਕਿਲੋ ਕਿਲੋਮੀਟਰ ਭਾਈ ਪੱਠੇ ਚੱਕ ਕੇ ਲੈ ਕੇ ਆਉਣੇ ਹੁੰਦੇ ਸੀ।
ਹਾਂ ਹਾਂ
ਤੇ ਮੈਂ ਇਹੀ ਤਾਨੇ ਮਾਰੀ ਜਾਣਾ ਵੀ ਮੇਰਾ ਕੱਦ ਤੁਹਾਡੇ ਕਰਕੇ ਛੋਟਾ ਰਹਿ ਗਿਆ, ਦੇਖਿਆ ਮੇਰੀ ਬੇਇੱਜ਼ਤੀ ਹੁੰਦੀ ਆ ਹੁਣ, ਕੱਦ ਛੋਟਾ ਛੋਟਾ ਛੋਟਾ।
ਹਾਂ
ਮੰਮੀ ਕਹਿੰਦੀ ਕੋਈ ਗੱਲ ਨਹੀਂ ਪੁੱਤ, ਕੱਦ ਛੋਟਾ, ਚਲੋ ਤੇਰੇ ਕੰਮ ਤਾਂ ਬੜੇ ਆ। ਉਹ ਵੀ ਖੁਸ਼ ਹੁੰਦੇ ਆ।
ਹਾਂ
ਮਤਲਬ ਹੁਣ ਜੋ ਮਤਲਬ ਇੱਕ ਵਧੀਆ ਲਾਈਫ ਮੈਂ ਕਹਿੰਦਾ ਵੀ ਆਪਣੇ ਮੈਂ ਘਰ ਦੇ ਹੁੰਦੇ ਆ ਮੈਂ।
ਹਾਂ। ਅੱਛਾ, ਇੱਕ ਛੋਟਾ ਕੱਦ ਅੱਜ ਮੈਨੂੰ ਲੱਗਦਾ ਵੀ ਵਕਤ ਪਾਇਆ ਵੱਡੇ ਵੱਡੇ ਰੇ- ਅ, ਜਿਹੜੇ ਸਟਾਪਰਾਂ ਨੂੰ ਹੈ।
ਫਿਰ ਨਾ ਉਹੀ ਮੰਮੀ ਕਹਿੰਦੇ ਚ ਕੱਦ ਕੁੱਦ ਕੋਈ ਚੱਕਰ ਨਹੀਂ ਹੁੰਦਾ, ਮੈਟਰ ਤੇ ਮਿਹਨਤ ਆ, ਮਿਹਨਤ ਕਰ।
ਹੂੰ।
ਚਲੋ ਸਹੀ ਇੱਕ ਚੀਜ਼ ਭਾਈ ਮਿਹਨਤ ਤੇ ਆ, ਆਪਾਂ ਮਿਹਨਤ ਤੇ ਡਿਪੈਂਡ ਰਵਾਂਗੇ ਤਾਂ ਸਭ ਨੂੰ ਬੈਸਟ ਆ।
ਹਾਂ
ਜੇ ਆਪਾਂ ਕਿਸੇ ਦੇ ਮੂਹਰੇ ਆਸ 'ਤੇ ਬੈਠੇ ਰਵਾਂਗੇ, ਘਰ ਬੈਠੇ ਰਵਾਂਗੇ, ਮਿਹਨਤ ਕਰਾਂਗੇ ਨਾ।
ਹਾਂ।
ਮੈਂ ਤਾਂ ਇਹ ਸੋਚਦਾ ਭਾਈ ਥੋੜ੍ਹੀ ਹੋ ਜਾਵੇ ਭਾਵੇਂ ਘੱਟ ਹੋ ਜਾਵੇ, ਗਰਾਊਂਡ 'ਚ ਆਓ, ਮਿਹਨਤ ਕਰੋ ਭਾਈ, ਹੈ ਨਾ।
ਅੱਛਾ, ਜੇ ਕਬੱਡੀ ਨੇ ਗੁਰਬਤ ਨੂੰ ਕੱਢਿਆ ਘਰ 'ਚ, ਤੁਸੀਂ ਕਿਹਾ ਵੀ ਬਹੁਤ ਗਰੀਬੀ ਸੀਗੀ, ਕਦੇ ਕਿਰਾਇਆ ਤੱਕ ਨਹੀਂ ਸੀ ਜੁੜਦਾ ਬੱਸ 'ਚ ਜਾਣ ਨੂੰ, ਅੱਜ ਕਬੱਡੀ ਨੇ ਉਸ ਗੁਰਬਤ ਨੂੰ ਕੱਢਿਆ?
ਭਾਈ ਮੈਂ ਕਹਿੰਦਾ ਹਾਂ, ਚਲੋ ਜਿੰਨਾ ਵੀ ਭਾਈ ਮੇਰਾ ਖਰਚਾ ਸਾਰਾ ਕਬੱਡੀ ਸਿਰ 'ਤੇ ਚੱਲਣ ਡਿਆ ਇਸ ਟਾਈਮ ਭਾਜੀ।
ਹਾਂ ਹਾਂ
ਜਿਹੜੇ ਮੈਨੂੰ ਲੋਕੀ ਪਿਆਰ ਕਰਦੇ ਆ, ਜੋ ਵੀ ਆ, ਮੇਰਾ ਜੋ ਵੀ ਆ ਭਾਜੀ ਇਸ ਟਾਈਮ ਕਬੱਡੀ ਕਰਕੇ ਆ। ਕਬੱਡੀ ਦਾ ਮੈਂ ਦੇਣ ਨਹੀਂ ਦੇ ਸਕਦਾ ਭਾਈ, ਮਰ ਮਰਦੇ ਦਮ ਤੱਕ ਵੀ ਨਹੀਂ ਦੇ ਸਕਦਾ।
ਹੂੰ।
ਏ ਟੂ ਜ਼ੈਡ ਮਤਲਬ ਮੇਰੀ ਘਰ ਦੀ ਇੱਕ ਰੋਟੀ ਤੇ ਵੀ ਜੋ ਮਤਲਬ ਰੋਟੀ ਵੀ ਖਾਂਦੇ ਨਾ ਅਸੀਂ, ਕਬੱਡੀ ਦੇ ਸਿਰ ਤੋਂ ਖਾਂਦੇ ਹਾਂ ਭਾਈ।
ਹਾਂ। ਅੱਛਾ, ਕਿੰਨੇ ਕੁ ਪੈਸੇ ਪੈਸੇ ਮਿਲ ਜਾਂਦੇ ਇੱਕ ਮੈਚ ਦੇ?
ਹਾਂਜੀ ਭਾਈ। ਮੇਰੇ ਪੈਸੇ ਭਾਈ ਇੰਨੇ ਨਹੀਂ, ਬਹੁਤ ਹਜੇ ਮੈਨੂੰ ਮਿਲਦੇ ਆ।
ਹਾਂ।
ਜਿੱਦਾਂ ਕਿਸੇ ਵੇਲੇ ਮੈਚ ਵਧੀਆ ਲੱਗ ਮੇਰੇ ਉੱਤੇ ਲੱਗ ਜਾਂਦੇ ਆ।
ਹੂੰ।
ਉਹ ਆਪਾਂ ਮਤਲਬ ਮੈਂ ਮੈਂ ਭਾਈ ਨਾ ਮੇਰਾ ਇਹ ਆ, ਮੈਂ ਜਿੰਨਾ ਆਪਣਾ ਨਾ ਹੁੰਦਾ ਚਾਦਰ ਆਪਾਂ ਉਨੇ ਹੀ ਪੈਰ ਫੈਲਾਈਦੇ ਆ।
ਹਾਂ ਬਿਲਕੁਲ।
ਕਿਉਂ ਚਲੋ ਪਲੇਅਰਾਂ ਦਾ ਖਰਚਾ ਬਹੁਤ ਹੁੰਦਾ ਭਾਈ, ਮੈਨੂੰ ਬਹੁਤ ਕੁਛ ਸੋਚਣਾ ਪੈਂਦਾ, ਮੈਨੂੰ ਆਪਣੇ ਘਰਦਿਆਂ ਦਾ ਵੀ ਸੋਚਣਾ ਪੈਂਦਾ।
ਹਾਂ। ਹੂੰ। ਹੂੰ।
ਆਪਣੇ ਮੇਰੇ ਫਾਦਰ ਸਾਹਿਬ ਥੋੜ੍ਹੇ ਬਿਮਾਰ ਰਹਿੰਦੇ ਭਾਈ, ਠੀਕ ਨਹੀਂ ਹੁਣ।
ਅੱਛਾ।
ਚਲੋ ਮੈਂ ਇਹ ਚੀਜ਼ਾਂ ਸ਼ੋਅ ਨਹੀਂ ਕਰਦਾ ਭਾਈ, ਮੇਰਾ ਮਨ ਉਦਾਸ ਹੋ ਜਾਂਦਾ।
ਹਾਂ ਹਾਂ
ਮੈਂ ਹੁਣ ਮੈਂ ਸ਼ੋਅ ਕਰਕੇ ਮੈਂ ਚੀਜ਼ ਭਾਈ ਬਹੁਤ ਕੁਛ ਲੈ ਸਕਦਾ, ਪਰ ਮੈਨੂੰ ਪਤਾ ਨਾ, ਮੈਂ ਕਿਹਾ ਜੋ ਰੱਬ ਮਾਲਕਾ ਤੈਂ ਦੇਣਾ ਉਹੀ ਤੈਂ ਦੇਣਾ, ਵੀ ਲੋਕਾਂ ਸਾਹਮਣੇ ਹੱਥ ਅੱਡਣ ਨਾਲੋਂ ਤੂੰ ਮੈਂ ਰੱਬ ਦੇ ਮੂਹਰੇ ਹੱਥ ਅੱਡਦਾ ਵੀ ਉਹ ਤੋਂ ਮੰਗੋ, ਸਭ ਨਾਲੋਂ ਬੈਸਟ ਹੈ ਭਾਈ, ਠੀਕ ਨਹੀਂ।
ਹਾਂ ਹਾਂ। ਹੂੰ
ਹੁਣ ਮੇਰਾ ਜੋ ਵੀ ਹੈ ਭਾਈ ਕਬੱਡੀ ਸਿਰ 'ਤੇ ਚੱਲਦਾ, ਰੋਟੀ ਪਾਣੀ ਤੋਂ ਲੈ ਕੇ ਕੋਈ ਵੀ ਚੀਜ਼ ਮੰਮੀ ਨੂੰ ਲੈ ਕੇ ਦੇਣੀ, ਕਿਸੇ ਨੂੰ ਵੀ ਲੈ ਕੇ ਦੇਣੀ, ਮੈਂ ਆਪਣੇ ਸਿਰ ਤੋਂ ਭਾਈ ਕਬੱਡੀ ਸਿਰ ਤੋਂ ਹੀ ਚੱਲਦਾ।
ਹੂੰ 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 ਹੂੰ। ਅੱਛਾ।
ਹਾਂਜੀ।
ਅੱਛਾ, ਜਦੋਂ ਹੁਣ ਮੈਚ ਤੁਹਾਡੇ ਚੱਲਦੇ ਆ, ਆਪਾਂ ਬੜੀਆਂ ਤੁਹਾਡੀਆਂ ਰੀਲਾਂ ਦੇਖੀ ਦੀਆਂ ਇੰਨੀ ਫੁਰਤੀ ਦੇ ਵਿੱਚ ਵੱਡੇ ਵੱਡੇ, ਬੇਸ਼ੱਕ ਤੁਹਾਡਾ ਕੱਦ ਛੋਟਾ ਪਰ ਅੱਗੇ ਸਟਾਪਰ ਬੜੇ ਲੰਬੇ ਲੰਬੇ ਵੀ ਹੈਗੇ ਨੇ, ਪੇਚਾ ਪੈਂਦਾ ਕਿਹਦੇ ਨਾਲ ਜ਼ਿਆਦਾ ਗਰਾਊਂਡ ਦੇ ਵਿੱਚ ਤੁਹਾਡਾ ਫਿਰ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ। ਭਾਈ ਪਤਾ ਕੀ ਆ, ਹੁਣ ਆਹ ਮੇਰਾ ਕੰਨ ਟੁੱਟਿਆ, ਆਹ ਵੀ ਟੁੱਟਿਆ ਹੈ।
ਹਾਂ ਹਾਂ।
ਇਹ ਇਸ ਪਤਾ ਕਾਹ ਟੁੱਟਾ ਭਾਜੀ?
ਹੂੰ।
ਮੇਰਾ ਕੱਦ ਛੋਟਾ ਹੈ, ਮੇਰੇ ਵੱਜਦੀਆਂ ਰਹਿੰਦੀਆਂ ਭਾਜੀ, ਕਿਉਂਕਿ ਵੱਜਦੀਆਂ ਰਹਿੰਦੀਆਂ, ਮਜ਼ਾ ਉਦੋਂ ਹੀ ਆਉਂਦਾ ਭਾਈ ਜਦੋਂ ਵੱਜਦੀਆਂ।
ਹਾਂ। ਅੱਛਾ। ਅੱਛਾ, ਜਦੋਂ ਕਬੱਡੀ ਥੱਪੜਾਂ ਪੈਣ ਸਵਾਦ ਉਦੋਂ ਆਉਣਾ ਹੈ।
ਪਤਾ ਕੋਈ ਫੇਰ ਬੰਦੇ ਨੂੰ ਹਾਈਪਰ ਹੁੰਦਾ ਬੰਦਾ, ਨਹੀਂ ਹੁਣ ਵੱਜ ਗਈ ਆ, ਹੁਣ ਬੇਇੱਜ਼ਤੀ ਹੋ ਗਈ, ਹੁਣ ਮੈਂ ਫੇਰ ਕਬੱਡੀ ਪਾਉਣੀ ਆ।
ਹਾਂ। ਹੂੰ। ਹਾਂ
ਮੇਰੇ ਇਹ ਹੁੰਦਾ ਭਾਈ ਨਾ, ਮੈਂ ਮਿਹਨਤ ਕੀਤੀ ਆ, ਮੈਨੂੰ ਇਹ ਜਨੂੰਨ ਹੁੰਦਾ ਯਾਰ, ਲੈ ਯਾਰ ਮੈਂ ਮਿਹਨਤ ਕੀਤੀ ਆ, ਮੈਂ ਤਾਂ ਮੋੜੇ ਦੇਣੀ ਆ, ਠੀਕ ਨਹੀਂ।
ਹਾਂ ਹਾਂ
ਮਿਹਨਤ ਮੈਂ ਭਾਈ ਦੋ ਦਿਨ ਮਿਹਨਤ ਨਾ ਕਰਾਂ ਨਾ, ਮੈਂ ਡਿਪਰੈਸ਼ਨ ਚਲ ਜਾਂਦਾ।
ਹਾਂ। ਅੱਛਾ।
ਇੱਦਾਂ ਹੁੰਦੀ ਹੈ ਯਾਰ ਅੱਜ ਕਬੱਡੀ ਨਹੀਂ ਮੋੜਨੀ ਯਾਰ।
ਅੱਛਾ। ਹੂੰ।
ਬੰਦੇ ਰਨਿੰਗ ਵੀ ਕੀਤੀ ਹੁੰਦੀ ਨਾ ਭਾਈ, ਇੱਦਾਂ ਲੱਗਦਾ ਹਾਂ ਰਨਿੰਗ ਕੀਤੀ ਆ, ਸਰੀਰ ਐਨ ਸੈੱਟ ਆ, ਕਾਇਮ ਹੈ ਭਾਜੀ।
ਵੀ ਕਾਇਮ ਹੈ ਕੰਮ
ਇਹ ਹੈ ਸਿਸਟਮ ਮੇਰਾ ਭਾਜੀ। ਜਿੱਦਾਂ ਮੈਚ ਮੇ ਸਾਰਿਆਂ ਲਗਭਗ ਭਾਈ ਲੱਗ ਹੈ, ਬਾਕੀ ਭਾਈ ਕਿਸੇ ਟਾਈਮ ਟਾਈਮ ਵੀ ਹੁੰਦਾ, ਤਕਨੀਕ ਵੀ ਹੁੰਦੀ ਆ।
ਹੂੰ। ਹਾਂ ਹਾਂ
ਹਰੇਕ ਚੀਜ਼ ਅੱਜ ਕੱਲ੍ਹ ਦਾ ਦਿਮਾਗ ਭਾਈ, ਕਬੱਡੀ ਹੋਈ ਤਕਨੀਕ ਦੀ ਗਈ ਹੈ, ਠੀਕ ਨਹੀਂ?
ਹਾਂ, ਬਿਲਕੁਲ ਸਹੀ ਗੱਲ।
ਜੇ ਮੈਂ ਕਹਾਂ ਅੰਨਾ ਜ਼ੋਰ ਲਾਈ ਜਾਵਾਂ, ਜ਼ੋਰ ਜਾਂ ਉਹ ਵੀ ਚੱਕਰ ਨਹੀਂ ਹੈਗਾ। ਹੁਣ ਮਤਲਬ ਮਿੱਠੂ ਉਸਤਾਦ ਹੈ ਭਾਈ ਸਾਡਾ, ਉਹ ਦੱਸਦੇ ਆ ਵੀ ਡੋਜ ਕਿੱਦਾਂ ਮਾਰਨੀ ਆ, ਕਿਉਂ ਸਾਰੀ ਗੇਮ ਹੀ ਡੋਜ ਦੀ ਹੈ ਕਬੱਡੀ ਦੀ ਭਾਈ।
ਉਹ ਵੀ ਨਹੀਂ ਬਣਦੀ ਗੱਲ। ਅੱਛਾ ਜੀ। ਹਾਂ
ਜੇ ਆਪਾਂ ਡੋਜ ਮਾਰ ਕੇ ਆਵਾਂਗੇ ਸੌਖੇ ਆ ਜਾਵਾਂਗੇ, ਜੇ ਆਪਾਂ ਭਿੜ ਭਿੜ ਕੇ ਆਉਂਦੇ ਉਦੋਂ ਹੀ ਆਪਾਂ ਨੂੰ ਫੇਰ ਦੂਜੀ ਕਬੱਡੀ ਪਾਉਣਾ ਔਖਾ ਹੁੰਦਾ ਭਾਈ।
ਹਾਂ ਹਾਂ ਹਾਂ। ਉਹਨਾਂ ਦੂਜੀ ਵਾਰ।
ਹਾਂਜੀ ਹਾਂਜੀ।
ਅੱਛਾ, ਕਿਹੜੇ ਕਿਹੜੇ ਸਾਰੇ ਲਗਭਗ ਸਾਰੇ ਪਲੇਅਰਾਂ ਨਾਲ ਖੇਡ ਲਿਆ ਤੁਸੀਂ? ਕਿਹੜੇ ਕਿਹੜੇ ਪਲੇਅਰ ਨਾਲ ਖੇਡ ਲਿਆ ਮੈਚ?
ਮਤਲਬ ਜਿੰਨੇ ਭਾਈ ਮਤਲਬ ਹੁਣ ਉੱਭਰਦੇ ਸਟਾਰ ਆ, ਮਤਲਬ ਨਾਮੀ ਆ, ਉਹਨਾਂ ਸਾਰਿਆਂ ਲਗਭਗ ਭਾਈ ਮੈਚ ਲੱਗ ਚੁੱਕੇ ਨੇ।
ਹਾਂ ਹਾਂ। ਗੋਪੀ ਫਰੰਦੀਪੁਰੀ ਬਾਈ ਨਾਲ?
ਹਾਂਜੀ ਹਾਂਜੀ। ਮਤਲਬ ਉਹ ਚਲੋ ਬਹੁਤ ਵੱਡੇ ਹੋ ਜਾਂਦਾ ਅਹੁਦਾ ਉਹਨਾਂ ਦਾ, ਜਿੱਦਾਂ ਖੁਸ਼ੀ ਭਾਜੀ ਹੁਣੀ ਹੋ ਗਏ ਆ, ਪਾਲੇ ਭਾਜੀ ਹੁਣੀ ਹੋ ਗਏ, ਇਹਨਾਂ ਦਾ ਅਹੁਦਾ ਬਹੁਤ ਬੜਾ ਹੋ ਜਾਂਦਾ।
ਹਾਂ। ਹੂੰ।
ਜਿੱਦਾਂ ਹੁਣ ਉੱਭਰਦੇ ਸਟਾਰ ਨਹੀਂ ਭਾਈ, ਜਿੱਦਾਂ ਮਤਲਬ ਜਿੱਦਾਂ ਮੈਂ ਵੀ ਚਲੋ ਮਤਲਬ ਇੱਕ ਹੁੰਦਾ ਬਹੁਤ ਕੁਛ ਜਿੱਤ ਲਿਆ, ਉੱਭਰ ਸਟਾਰ ਨੇ, ਉਹਨਾਂ ਨਾਲ ਮੇਰੇ ਸਾਰਿਆਂ ਨਾਲ ਮੈਚ ਲੱਗ ਚੁੱਕੇ ਨੇ ਭਾਈ।
ਹਾਂ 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 ਹਾਂ। ਹੂੰ। ਤੁਹਾਡਾ ਆਪਣਾ ਫੇਵਰਟ ਪਲੇਅਰ ਕੌਣ ਹੈ?
ਫੇਵਰਟ ਭਾਈ ਮੇਰਾ ਜੀਵਨ ਮਾਨਕ ਗਿੱਲਾਂ ਵਾਲਾ ਅਤੇ ਸੰਦੀਪ ਦੋਦੇ ਵਾਲਾ, ਕਿਉਂ ਉਹਨਾਂ ਦੇ ਕੱਦ ਵੀ ਉਸ ਹਿਸਾਬ ਨਾਲ ਅਤੇ ਮੇਰੇ ਹਿਸਾਬ ਨਾਲ, ਅਤੇ ਉਹ ਕਬੱਡੀ ਵੀ ਉਹਨਾਂ ਦੀ ਬਹੁਤ ਸਪੀਡ ਦੀ ਆ ਭਾਈ, ਅਤੇ ਬੰਦੇ ਨੇ ਦੁਨੀਆ ਜਿੱਤੀ ਬੈਠਾ ਭਾਈ ਇਸ ਟਾਈਮ।
ਅੱਛਾ ਅੱਛਾ। ਹਾਂ ਹਾਂ ਹਾਂ। ਹੂੰ ਹੂੰ ਹੂੰ।
ਹੁਣ ਤੁਸੀਂ ਜੀਵਨ ਮਾਨਕ ਗਿੱਲਾਂ ਵਾਲਾ ਦੇਖ ਲਓ ਭਾਈ, ਦੁਨੀਆ ਜਿੱਤੀ ਬੈਠਾ ਨਾ ਭਾਈ।
ਹਾਂ, ਦੁਨੀਆ ਜਿੱਤੀ ਬੈਠਾ।
ਸੰਦੀਪ ਦੋਦੇ ਵਾਲਾ ਦੇਖ ਲਓ ਭਾਈ, ਹੱਥ ਨਹੀਂ ਧਰਾਉਂਦਾ ਕਿਸੇ ਤੋਂ ਵੀ।
ਹਾਂ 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 ਹਾਂ। ਅੱਛਾ, ਕੋਈ ਕਿ- ਕਿਸੇ ਮੈਚ ਦੀ ਕੋਈ ਰੇਡ ਹੈ ਮਾਈਂਡ ਦੇ ਵਿੱਚ ਵੀ ਯਾਰ ਉਹ ਵਾਕਿਆ ਸਾਰੀ ਜ਼ਿੰਦਗੀ ਨਹੀਂ ਭੁੱਲਣੀ ਮੈਚ?
ਉਹ ਪਾਲੇ ਉਸਤਾਦ 'ਤੇ ਪਾਈ ਸੀ ਭਾਈ ਮੈਂ।
ਅੱਛਾ, ਸੁਣਾਓ ਫਿਰ ਉਹ ਕਿੱਸਾ ਕਿਵੇਂ ਹੈ?
ਉਹ ਇੱਥੇ ਸੀ ਭਾਈ ਆਪਣੇ ਆਹ ਫਗਵਾੜੇ ਲਾਗੇ ਪਿੰਡ ਆ, ਅਤੇ ਉੱਥੇ ਮੈਂ ਸੀ ਭਾਜੀ।
ਹਾਂ।
ਮੈਂ ਤਾਂ ਉੱਦਾਂ ਹੀ ਚੱਲ ਗਿਆ, ਮੈਂ ਖੇਡਣ ਗਿਆ ਸੀ ਭਾਈ ਛੋਟੀਆਂ 'ਚ, ਚਾਰਾਂ ਜਿਹੜੀ ਚਾਰ ਆਲ ਓਪਨ ਦੀਆਂ ਨਹੀਂ ਹੁੰਦੀਆਂ, ਅਤੇ ਉਹ ਉੱਧਰ ਇੱਕ ਉਹ ਕਹਿੰਦੇ ਯਾਰ ਬੰਦਾ ਨਾ ਥੁੜ ਗਿਆ ਰੇਡਰ ਭਾਈ, ਹੁੰਦਾ ਨਹੀਂ ਉਹ ਇੱਕ ਹੁੰਦਾ ਰੱਬ ਵੱਲੋਂ ਕਿਸਮਤ ਚਮਕਣੀ।
ਅੱਛਾ। ਹਾਂਜੀ ਹਾਂਜੀ। ਹਾਂ ਹਾਂ
ਅਤੇ ਮੈਂ ਮੈਨੂੰ ਖੁਸ਼ੀ ਬਹੁਤ ਹੋਈ, ਮੈਂ ਕਿਹਾ ਚੱਲ ਇਹਦਾ ਬੰਦਾ ਥੁੜ ਗਿਆ, ਮੈਂ ਕਿਹਾ ਹੁਣ ਨਾ ਬਾਬਾ ਜੀ ਆਵੇ। ਹੁੰਦਾ ਹੀ ਆ ਮਨ 'ਚ ਛੋਟੇ ਪਲੇਅਰ ਨੂੰ ਵੀ ਚੱਲ ਵਧੀਆ, ਨਾਲੇ ਵਧੀਆ ਅਕੈਡਮੀ 'ਚ ਖੇਡਾਂਗੇ, ਮੌਕਾ ਮਿਲ ਗਿਆ।
ਹਾਂ, ਮੌਕਾ ਮਿਲ ਜੂਗਾ। ਹਾਂ ਹਾਂ।
ਮੈਂ ਕਿਹਾ ਹੁਣ ਮੌਕਾ ਮਿਲਿਆ ਵੀ ਚਲੋ ਹੁਣ ਆਪਾਂ ਵਧੀਆ ਪ੍ਰਦਰਸ਼ਨ ਕਰਨਾ।
ਹੂੰ।
ਪਹਿਲਾ ਭਾਈ ਮੈਚ ਸੀ ਸਾਡਾ ਮਾਝੇ ਵਾਲਿਆਂ ਨਾਲ, ਮੈਨੂੰ ਕੋਈ ਜੱਫਾ ਨਹੀਂ ਸੀ ਭਾਈ ਉਹ ਪਹਿਲੇ ਮੈਚ 'ਚ।
ਅੱਛਾ। ਹੂੰ ਹੂੰ।
ਦੂਜਾ ਮੈਚ ਸਾਡਾ ਸੈਮੀ ਆ ਗਿਆ ਭਾਈ ਪਾਲੇ ਭਾਈ ਉਹਨਾਂ ਨਾਲ, ਅਤੇ ਮੇਰੇ ਤਿੰਨ ਟੱਚ ਸੀ ਭਾਈ, ਪਾਲੇ ਭਾਈ ਉਹਨਾਂ ਦੇ ਦੋ ਜੱਫੇ ਸੀ।
ਅੱਛਾ। ਹੂੰ ਹੂੰ ਹੂੰ।
ਇੱਕ ਕਬੱਡੀ ਮੁੜਿਆ ਭਾਈ, ਉਹ ਕਬੱਡੀ ਨੇ ਮੈਨੂੰ ਇੱਥੇ ਸੀ ਭਾਈ, ਇੱਥੇ ਕਰ ਦਿੱਤਾ, ਪਾਲੇ ਭਾਈ ਨੂੰ ਟੱਚ ਮਾਰਿਆ।
ਉਹ ਪਾਲੇ ਬਾਈ ਨੂੰ ਟੱਚ ਮਾਰਿਆ? ਗੱਲਬਾਤ ਹੋਈ ਫਿਰ ਪਾਲੇ ਨਾਲ ਬਾਈ ਨਾਲ?
ਨਹੀਂ, ਮੇਰੀ ਇੱਦਾਂ ਨਹੀਂ ਭਾਈ ਗੱਲਬਾਤ ਹੋਈ।
ਹਾਂ
ਜਿੱਦਾਂ ਅਸੀਂ ਭਾਈ ਨਾਲ ਵੀਡੀਓ ਵੀ ਬਣਾਈ, ਜਿੱਦਾਂ ਭਾਈ ਨੇ ਹੱਸ ਕੇ ਵੀਡੀਓ ਬਣਾਈ ਵੀ, ਫਿਰ ਹਾਂ ਵੀਡੀਓ ਵੀਡੀਓ ਬਣਾ ਲਈ ਭਾਈ, ਜਾਂਦੇ ਨੂੰ ਮੇਰੀ ਵੀਡੀਓ ਵੀ ਭਾਈ ਨਾਲ ਪੈ ਗਈ ਵੀ ਸੁਨੀਲ ਭੱਜਿਆ, ਉਹ ਮੈਨੂੰ ਹੋਰ ਤਰ੍ਹਾਂ ਮਤਲਬ ਪੇਜ ਵਾਲਿਆਂ ਨੇ ਪਾਤੀ, ਅਤੇ ਬੜੀ ਖੁਸ਼ੀ ਹੋਈ ਭਾਈ।
ਹਾਂ ਹਾਂ ਹਾਂ। ਅੱਛਾ। ਹਾਂ।
ਉਹ ਤੋਂ ਮੇਰਾ ਥੋੜ੍ਹਾ ਨਾਮ ਅੱਪ ਹੋਇਆ ਸੀ ਭਾਈ।
ਅੱਛਾ, ਉਸ ਇੱਕ ਕਬੱਡੀ ਨੇ ਜ਼ਿੰਦਗੀ ਬਦਲੀ।
ਹਾਂਜੀ, ਉਹ ਉਹ ਤੋਂ ਫਿਰ ਜ਼ਿੰਦਗੀ ਸੱਚੀ ਉੱਥੋਂ ਬਈ ਬਦਲੀ ਆ, ਉੱਥੋਂ ਜ਼ਿੰਦਗੀ ਮੇਰੇ ਪਾਲੇ ਭਾਈ ਦੇ ਕਹਿੰਦੇ ਹੁੰਦੇ ਨੇ ਭਾਈ ਇੱਕ ਲੱਖ, ਉੱਥੋਂ ਹੀ ਬਦਲਿਆ ਭਾਈ।
ਅੱਛਾ। ਹਾਂ। ਅੱਛਾ ਬਈ, ਕੀ ਰੂਟੀਨ ਕੀ ਰਹਿੰਦੀ ਹੈ ਤੁਹਾਡੀ? ਤੁਸੀਂ ਮੈਚਾਂ ਤੇ ਵੀ ਜਾਣਾ ਹੈ, ਗਰਾਊਂਡ ਵੀ ਲਾਉਣੀ ਹੈ, ਘਰ ਦੇ ਕੰਮਕਾਰ ਵੀ ਦੇਖਣੇ, ਰੂਟੀਨ ਕੀ ਰਹਿੰਦੀ ਹੈ?
ਟੀਮ ਭਾਈ ਦੇਖੋ, ਮੇਰੇ ਜੋ ਮਦਰ ਮਦਰ ਨੇ, ਮੇਰੇ ਫਾਦਰ ਸਾਹਿਬ ਨੇ, ਉਹ ਥੋੜ੍ਹੇ ਓਲਡ, ਫਾਦਰ ਸਾਹਿਬ ਥੋੜ੍ਹੇ ਓਲਡ ਹੈ ਭਾਈ ਨਾ।
ਜੀ ਜੀ।
ਉਹਨਾਂ ਨੇ ਬਹੁਤ ਕੰਮ ਕੀਤਾ ਜ਼ਿੰਦਗੀ ਦੇ ਵਿੱਚ, ਸਾਈਕਲ 'ਤੇ ਫਗਵਾੜੇ ਜਾਂਦੇ ਰਹੇ, ਮਤਲਬ ਸਾਰੀ ਜ਼ਿੰਦਗੀ ਉਹਨਾਂ ਨੇ ਗਰੀਬ ਨਹੀਂ ਹੁੰਦੇ ਭਾਈ, ਉਹ ਚੀਜ਼ ਦੇਖੀ ਹੈ ਸਾਰੀ।
ਹੂੰ
ਮ- ਕਮਾਉਣ ਫੈਕਟਰੀ 'ਚ ਭਾਈ ਉਸ ਟਾਈਮ ਤਨਖਾਹ ਜਿਹੜੀ ਛੇ ਹਜ਼ਾਰ ਸੀ ਭਾਈ, ਹੁਣ ਛੇ ਹਜ਼ਾਰ ਹੋਈ ਆ, ਆ ਪੰਜ ਛੇ ਸਾਲ ਹੋਏ ਕੰਮ ਛੱਡੇ ਨੂੰ ਭਾਈ।
ਹਾਂ। ਅੱਛਾ। ਅੱਛਾ।
ਉਹ ਮੈਂ ਕਿਹਾ ਡੈਡੀ ਤੂੰ, ਮੈਂ ਕਿਹਾ ਯਾਰ ਤੂੰ ਛੇ ਹਜ਼ਾਰ ਤੇ ਕਿੱਦਾਂ ਕੰਮ ਕਰੀ ਜਾਂਦਾ, ਠੀਕ ਨਹੀਂ ਵੀ ਜ਼ਿੰਦਗੀ ਕੱਟ ਦਿੱਤੀ।
ਜ਼ਿੰਦਗੀ ਕੱਢਤੀ ਸਾਰੀ। ਹਾਂ।
ਤਿੰਨ ਹਜ਼ਾਰ ਤੋਂ ਕਹਿੰਦਾ ਕਹਿੰਦਾ ਮੈਂ ਆਪਣੇ ਚਾਰ ਸੌ ਸਟਾਰਟ ਕੀਤਾ ਸੀ, ਚਾਰ ਸੌ ਮਤਲਬ ਮਹੀਨੇ ਦੀ।
ਹੂੰ। ਅੱਛਾ।
ਤੇ ਮੈਂ ਕਿਹਾ ਡੈਡੀ ਤੂੰ ਕਿੱਦਾਂ ਕੱਟੀ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ।
ਹੂੰ।
ਤੇ ਇੱਦਾਂ ਹੀ ਬ- ਉਹੀ ਸਾਨੂੰ ਵੀ ਪਾਲੀ ਗਿਆ ਭਾਈ ਉਹਦੇ ਵਿੱਚ ਹੀ।
ਹਾਂ।
ਤੇ ਫਾਦਰ ਸਾਹਿਬ ਮੇਰੇ ਡਰਿੰਕ ਬਹੁਤ ਕਰਦੇ ਸੀ ਨਾ।
ਅੱਛਾ।
ਇੱਕ ਹੁੰਦੀ ਨਾ ਭਾਈ ਸੋਝੀ, ਸੋਝੀ ਜਦੋਂ ਆਉਂਦੀ ਹੈ, ਹੁਣ ਹੁਣ ਆਈ ਡੈਡੀ ਮੇਰੇ ਨੂੰ ਸੋਝੀ ਭਾਈ।
ਹਾਂ। ਹਾਂ।
ਹੁਣ ਮਤਲਬ ਉਹਨਾਂ ਨੂੰ ਫੈਮਿਲੀ ਦਾ ਪਤਾ ਲੱਗਾ ਵੀ ਆਹ ਮੇਰੀ ਫੈਮਿਲੀ ਆ ਤੇ ਉਹ ਮੇਰਾ ਬੇਟਾ ਆ, ਇਹ ਚੀਜ਼ਾਂ ਨਾ।
ਹਾਂ। ਹੂੰ। ਹੂੰ।
ਮਤਲਬ ਮੇਰੇ ਤਾਏ ਤਾਇਆ ਵੀ ਸੀ, ਮੇਰੇ ਦੋ ਤਾਏ ਸੀ।
ਅੱਛਾ ਜੀ।
ਸਾਡੇ ਘਰ 'ਚ ਇੱਕ ਹੁੰਦਾ ਭਾਈ ਕਲੇਸ਼ ਬਹੁਤ ਹੁੰਦਾ ਸੀ, ਨਾ ਲੜੀ ਜਾਣਾ, ਪੀ ਕੇ ਲੜੀ ਜਾਣਾ।
ਹਾਂ। ਹੂੰ। ਹੂੰ।
ਮਤਲਬ ਸਵੇਰ ਦੇ ਭਾਈ ਜਦੋਂ ਤਿੰਨ ਚਾਰ ਵੱਜ ਜਾਂਦੇ ਸੀ, ਸ਼ਰਾਬ ਪੀ ਕੇ ਬੋਲੀ ਜਾਣਾ, ਬੋਲੀ ਜਾਣਾ, ਬੋਲੀ ਜਾਣਾ।
ਹਾਂ।
ਮੇਰੀ ਮਦਰ ਨੇ ਬਹੁਤ ਦੁੱਖ ਸਹਿ ਆ ਭਾਈ ਇਹ ਇਹ ਲਾਈ, ਮਤਲਬ ਜਿੱਦਾਂ ਕਿ ਤਿੰਨ ਵਜੇ ਤੱਕ ਗਾਲਾਂ ਖਾਣੀਆਂ ਭਾਈ।
ਹਾਂ।
ਅੱਜ ਕੱਲ੍ਹ ਜੋ ਵਿਆਹ ਹੁਣ ਭਾਈ ਕਰਾਉਂਦਾ ਕੋਈ ਵੀ, ਕੋਈ ਵੀ ਤੁਸੀਂ ਕਰਾਇਆ ਭਾਈ ਸਮਝ ਲਓ ਵਿਆਹ, ਹੁਣ ਤੁਹਾਡੀ ਵਾਈਫ ਨੂੰ ਕੋਈ ਗਾਲਾਂ ਕੱਢਦਾ, ਅੱਜ ਕੱਲ੍ਹ ਨਹੀਂ ਕੋਈ ਝੱਲਦਾ ਭਾਈ।
ਹਾਂ। ਹਾਂ। ਹਾਂ, ਅੱਜ ਕੱਲ੍ਹ ਨਹੀਂ ਚੱਲਦਾ ਕੋਈ।
ਮਤਲਬ ਅਸੀਂ ਚੱਲੇ ਹਾਂ ਘਰ ਛੱਡ ਕੇ।
ਹਾਂ ਹਾਂ।
ਮੇਰੀ ਮੰਮੀ ਨੇ ਭਾਈ ਦੇਖੋ ਤੀਹ ਸਾਲ ਕੱਟੇ ਉਸ ਘਰ ਵਿੱਚ, ਕੁੱਟ ਵੀ ਖਾਧੀ, ਬਹੁਤ ਕੁਛ ਝੱਲਿਆ।
ਹਾਂ। ਹੂੰ। ਹੂੰ।
ਚਲੋ ਰੱਬ ਨੇ ਹੌਲੀ ਹੌਲੀ ਸੁਣੀ ਹੈ ਨਾ ਭਾਈ।
ਹੂੰ।
ਚਲੋ ਮੇਰੀ ਮੈਂ ਬੜਾ ਹੋ ਗਿਆ, ਮੈਂ ਕਮਾਉਣ ਲੱਗ ਪਿਆ।
ਹੂੰ। ਹੂੰ।
ਚਲੋ ਕਬੱਡੀ 'ਚ ਤਾਂ ਮੈਂ ਹੁਣ ਭਾਈ ਫੇਰ ਵਾਪਸ ਕੀਤੀ ਆ।
ਹਾਂ।
ਪਹਿਲਾਂ ਮੈਂ ਕਮਾ ਕੇ ਆਪਣਾ ਘਰੇ ਸਵਾਰਿਆ ਭਾਈ।
ਅੱਛਾ।
ਹੁੰਦਾ ਨਾ ਪਹਿਲਾਂ ਮਤਲਬ ਟਾਈਮ ਇੱਦਾਂ ਦਾ ਆ ਗਿਆ ਭਾਈ, ਪਤਾ ਹੀ ਨਹੀਂ ਲੱਗਿਆ ਯਾਰ ਜ਼ਿੰਦਗੀ 'ਚ ਕੀ।
ਭਾਵੁਕ ਹੋ ਰਹੇ ਹੋ ਤੁਸੀਂ, ਮਨ ਨੂੰ ਚੇਤਾ ਆਉਂਦਾ ਤੁਹਾਨੂੰ?
ਨਹੀਂ ਭਾਵੁਕ ਨਹੀਂ ਮੈਂ ਹੋਇਆ ਵਾ ਨਾ, ਮੈਂ ਦੱਸਣ ਲੱਗੇ ਭਾਈ ਮੇਰਾ ਮਨ ਨਾ ਹੋਰ ਤਰ੍ਹਾਂ ਹੁੰਦਾ। ਟਾਈਮ ਹੀ ਉੱਦਾਂ ਦਾ ਬੰਦੇ 'ਚ ਆ ਜਾਂਦਾ ਨਾ ਭਾਈ, ਫਿਰ ਉਹਨੂੰ ਸਭ ਕੁਝ ਛੱਡਣਾ ਪੈਂਦਾ, ਮਤਲਬ ਡਿਪਰੈਸ਼ਨ ਚੱਲ ਜਾਂਦਾ ਭਾਈ।
ਭਰਦਾ। ਹਾਂ। ਹਾਂ। ਹਾਂ ਹਾਂ।
ਹੁਣ ਬੰਦੇ ਨੇ ਕਬੱਡੀ ਖੇਡੀ ਹੋਵੇ, ਇੱਕਦਮ ਮੈਂ ਕਹਿ ਦੇਵਾਂ ਤੂੰ ਦਿਹਾੜੀ ਲਾ ਲਾ, ਉਹ ਨਹੀਂ ਲੱਗਣੀ ਭਾਜੀ।
ਹਾਂ ਹਾਂ, ਉਹ ਨਹੀਂ ਲੱਗਣੀ।
ਉਹ ਫਿਰ ਬੰਦਾ ਘਰ ਦੀ ਮਜਬੂਰੀ ਕਰਕੇ ਭਾਈ ਉਹਨੂੰ ਸਭ ਕੁਝ ਕਰਨਾ ਪੈਂਦਾ ਭਾਈ।
ਦਿਹਾੜੀਆਂ ਲਾਈਆਂ ਤੁਸੀਂ?
ਦਿਹਾੜੀਆਂ ਤਾਂ ਭਾਈ ਨਹੀਂ, ਮੈਂ ਰੈਸਟੋਰੈਂਟ 'ਚ ਕੰਮ ਕੀਤਾ ਭਾਈ, ਭਾਂਡੇ ਭੂੰਡੇ ਚੱਕੇ, ਸਭ ਕੁਝ ਕੀਤਾ।
ਅੱਛਾ।
ਇਹ ਮੈਂ ਪਹਿਲਾਂ ਵੀ ਦੱਸਿਆ ਭਾਈ ਨਾ।
ਅੱਛਾ ਯਾਰ।
ਤੋ ਚਲੋ ਭਾਈ ਇਹਦਾ ਕੀ ਹੋ ਗਿਆ ਜੀ, ਸਾਡਾ ਸਿਸਟਮ ਹੀ ਘਰ ਦਾ ਸਾਰਾ ਵਿਗੜ ਗਿਆ ਇਹ।
ਹੂੰ।
ਤੇ ਛੇ ਹਜ਼ਾਰ 'ਚ ਭਾਈ ਕੀ ਹੁੰਦਾ।
ਹਾਂ।
ਮੰਮੀ ਮੇਰੇ ਡੈਡੀ ਇੱਕ ਕਮਾਉਣ ਵਾਲਾ ਸੀ, ਦੋ ਅਸੀਂ ਭਰਾ ਖਾਣ ਵਾਲੇ ਸੀ, ਠੀਕ ਨਹੀਂ ਭਾਈ।
ਹਾਂ ਹਾਂ।
ਤੇ ਭਰਾ ਮੇਰਾ ਛੋਟਾ ਸੀ।
ਅੱਛਾ, ਮੈਨੂੰ ਦੱਸਿਓ, ਅਹ ਨੇਪਾਲ ਪਤਾ ਹੈ ਵੀ ਸਾਡਾ ਦੋਤਾ ਉਧਰ ਕਬੱਡੀ ਦਾ ਆ ਸਟਾਰ ਹੈ?
ਹਾਂ, ਉਹਨਾਂ ਮੰਮੀ ਦੱਸਦੀ ਹੁੰਦੀ ਆ, ਉਹ ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਬਈ ਕੀ ਬੋਲਦੇ ਆ।
ਅੱਛਾ। <laughs>
ਤੇ ਮੰਮੀ ਦੱਸਦੀ ਹੁੰਦੀ ਆ, ਉਹਨਾਂ ਨੂੰ ਚਾਅ ਹੁੰਦਾ ਨਾ, ਮਤਲਬ ਚਲੋ ਹੈਗਾ ਆ ਮੁੰਡਾ।
ਹਾਂ। ਅੱਛਾ।
ਤੇ ਕਈ ਮੈਨੂੰ ਮੈਸੇਜ ਵੀ ਕਰ ਦਿੰਦਾ ਪਾਲੀ ਭਰਾ, ਆਪਾਂ ਵੀ ਬੜੀ ਤਰੀਕੇ ਨਾਲ ਗੱਲ ਕਰੀਏ, ਹਾਂ ਭਾਈ, ਮਤਲਬ ਦਿੰਦੇ ਆ ਵੀ ਹਾਂ ਹੋਰ ਵਧੀਆ ਖੇਡ, ਇੱਦਾਂ ਮਨ ਨੂੰ ਬਹੁਤ ਖੁਸ਼ੀ ਹੁੰਦੀ ਭਾਈ।
ਹਾਂ। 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 ਇੱਕ ਦੇਵਾ ਥਾਪਾ ਵੀ ਪੰਜਾਬ ਦੇ ਵਿੱਚ ਛਿੰਝਾਂ ਦੇ ਵਿੱਚ ਭਲਵਾਨ ਜੀ ਆਉਂਦੇ ਨੇ, ਉਹ ਵੀ ਹੈ।
ਹਾਂ, ਉਹ ਵੀ ਟੱਕਰਿਆ ਸੀ ਮੈਨੂੰ ਭਾਜੀ, ਉਹ ਵੀ ਟੱਕਰਿਆ ਸੀ, ਆਹ ਟੱਕਰਿਆ ਸੀ ਨਾ ਉੱਥੇ।
ਅੱਛਾ, ਠੀਕ ਹੈ। ਅੱਛਾ, ਬਾਹਰ ਬੂਰ ਦਾ ਗੇੜਾ ਕਿਵੇਂ ਹੈ? ਬਹੁਤ ਸਾਰੇ ਅੱਜ ਕੱਲ੍ਹ ਤਾਂ ਸਪਾਂਸਰ ਬਹੁਤ ਨੇ।
ਮੈਂ ਆਪਣਾ ਮੇਰਾ ਭਾਈ ਮਲੇਸ਼ੀਆ ਆਪਾਂ ਹੀ ਪਤਾ ਨਹੀਂ ਹੁਣ ਕਿਸਮਤ ਮਾੜੀ ਕਹਿ ਸਕਦੇ ਹਾਂ, ਹੁਣ ਕੁਛ ਕਹਿ ਨਹੀਂ ਸਕਦੇ ਭਾਈ, ਕੀ ਪਤਾ ਮੈਂ ਸਹੀ ਤਰੀਕੇ ਨਾਲ ਨਹੀਂ ਖੇਡ ਰਿਹਾ।
ਹੂੰ। ਹੂੰ।
ਕਿਉਂ ਮੈਂ ਜਿੱਥੇ ਤੱਕ ਸਮਝਦਾ ਵੀ ਚਲੋ ਹੋਣਾ ਤਾਂ ਭਾਈ ਸਭ ਕੁਝ ਚਾਹੀਦਾ ਹੈ, ਪਰ ਰੱਬ ਦੇ ਰੰਗ ਆ, ਜਿੱਥੇ ਰੱਬ ਨੇ ਰੱਖਣਾ ਉੱਥੇ ਰਹਿਣਾ ਪੈਂਦਾ।
ਹਾਂ,
ਉੱਦਾਂ ਭਾਈ ਮੈਂ ਮਲੇਸ਼ੀਆ ਖੇਡਿਆ ਆ।
ਅੱਛਾ, ਪਹਿਲਾਂ ਖੇਡ ਕੇ ਆਏ, ਹਾਂ ਮੈਂ ਤੁਹਾਡੀਆਂ ਦੇਖਿਆ ਸੀਗਾ।
ਹਾਂਜੀ, ਮਲੇਸ਼ੀਆ ਖੇਡਿਆ।
ਅੱਛਾ, ਆਖਰੀ ਸਵਾਲ ਹੈ, ਖੁਰਾਕ ਖਰੂਕ ਕਿਵੇਂ ਰਹਿੰਦੀ ਹੈ ਜੀ?
ਖੁਰਾਕ ਭਾਈ ਕਹੀਏ, ਖੁਰਾਕ ਤਾਂ ਵਾਹਵਾ ਹੀ ਆ ਆਪਣੀ। ਹੁਣ ਬਦਾਮ ਬਦੂਮ ਰਗੜਾ ਪੀਣਾ ਘਰ ਜਾ ਕੇ, ਫਿਰ ਉਹਦੇ ਬਾਅਦ ਦਲੀਆ, ਫਿਰ ਆਂਡੇ ਉਂਡੇ ਖਾ ਲੈਣੇ, ਫਿਰ ਪ੍ਰੋਟੀਨ ਪੀ ਲੈਣਾ।
ਅੱਛਾ। ਹੂੰ।
ਇਹ ਚੀਜ਼ ਭਾਈ ਮੇਨਟੇਨ ਕਰਕੇ ਤੁਰਨਾ ਪੈਂਦਾ।
ਕਿੰਨੇ ਅੰਡੇ ਖਾਏ ਨੇ ਰੋਜ਼ ਦੇ ਫਿਰ?
ਆਂਡੇ ਭਾਈ ਮੈਂ ਥੋੜ੍ਹੇ ਖਾਂਦਾ, ਮੈਂ ਇੰਨੇ ਨਹੀਂ ਖਾਂਦਾ ਵੀ ਗਰਮੀ ਪੈ ਜਾਂਦੀ ਆ।
ਹਾਂ ਹਾਂ।
ਆਫੈਂਸ ਨੇ ਉਹ ਤਾਂ ਕਰਕੇ ਗਰਮੀ ਪੈ ਜਾਂਦੀ ਆ। ਮੈਂ ਮਤਲਬ ਦੋ ਤਿੰਨ ਚਾਰ ਖਾਂਦਾ ਉਹਨਾਂ ਪਰ ਬਸ, ਉਹ ਤੋਂ ਵੱਧ ਨਹੀਂ।
ਅੱਛਾ, ਆਖਰੀ ਸਵਾਲ ਹੈ, ਇੱਕ ਕਬੱਡੀ ਖਿਡਾਰੀ ਦਾ ਖਰਚਾ ਕਿੰਨਾ ਮਹੀਨੇ ਦਾ? ਤੁਸੀਂ ਪ੍ਰੋਪਰ ਕਬੱਡੀ ਖੇਡ ਰਹੇ ਹੋ, ਮੈਚ ਖੇਡ ਰਹੇ ਹੋ ਵੱਡੇ, ਤੁਹਾਡਾ ਖਰਚਾ ਕਿੰਨਾ ਆ ਜਾਂਦਾ ਮਹੀਨੇ ਦਾ,
ਮਹੀਨੇ ਦਾ ਭਾਈ ਖਰਚਾ ਆ ਜਾਂਦਾ ਵੀਹ ਹਜ਼ਾਰ ਤੋਂ ਟੱਪ ਜਾਂਦਾ ਭਾਈ।
ਖੁਰਾਕ ਤੋਂ ਲੈ ਕੇ ਸਾਰਾ ਕੁਝ?
ਖੁਰਾਕ ਤੋਂ ਲੈ ਕੇ ਟੱਪੇ ਜਾਂਦਾ ਸਮਝ ਲਓ, ਟੱਪ ਗਿਆ ਸਮਝ ਲਓ, ਪਤਾ ਨਹੀਂ ਕਿੱਥੇ ਟੱਪ ਗਿਆ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਬਹੁਤ ਟੱਪ ਜਾਂਦਾ।
ਅੱਛਾ, ਇੰਨੇ 'ਚ ਤਾਂ ਮੈਨੂੰ ਲੱਗਦਾ ਦੋ ਟੱਬਰ ਪਲ ਜਾਂਦੇ ਆ ਆਮ।
ਹਾਂ ਵਾਲੇ ਭਾਈ, ਕਿਉਂ ਹਰੇਕ ਚੀਜ਼ ਮਹਿੰਗੀ ਆ, ਬਦਾਮ ਮਹਿੰਗੇ ਆ, ਪ੍ਰੋਟੀਨ ਦਾ ਡੱਬਾ ਲੈਣ ਚੱਲ ਜਾਓ ਭਾਈ ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਹੈਗਾ, ਮਹੀਨਾ ਚੱਲਦਾ ਬਸ।
ਹਾਂ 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 ਹਾਂ। ਹੁਣ ਅਗਲਾ ਪੱਚੀ ਛੱਬੀ ਸੀਜ਼ਨ ਜਿਹੜਾ ਉਹ ਤੁਹਾਡਾ ਬੁੱਕ ਹੋ ਗਿਆ ਮੈਨੂੰ ਲੱਗਦਾ।
ਉਹ ਪਰਮਾਤਮਾ ਨੇ ਮਿੱਠੂ ਭਾਈ ਨੇ ਚਲੋ ਗੱਲ ਕੀਤੀ ਹੋਣੀ ਭਾਈ, ਜੋ ਕੀਤਾ ਉਹਨੇ ਚੰਗਾ ਕੀਤਾ ਹੋਣਾ ਮੇਰੇ ਲਈ, ਅਤੇ ਆਪਾਂ ਚਲੋ ਜੋ ਵੀ ਆ ਰੱਬ ਆ ਦੇਖਦਾ, ਕੋਈ ਚੱਕਰ ਨਹੀਂ।
ਹਾਂ ਹਾਂ। ਗੱਗੀ ਬਾਈ ਦਾ ਕੋਈ ਟਿਪਸ ਕੋਈ ਰਹਿੰਦਾ ਦਿਮਾਗ 'ਚ?
ਗੱਗੀ ਭਾਈ ਨੇ ਚਲੋ ਬਹੁਤ ਭਾਈ ਸਾਥ ਦਿੱਤਾ, ਨਹੀਂ ਤਾਂ ਮਾੜੇ ਪਲੇਅਰ ਨੂੰ ਕੌਣ ਸਾਥ, ਠੀਕ ਨਹੀਂ ਭਾਈ।
ਹਾਂ ਹਾਂ।
ਭਾਈ ਨੇ ਸੱਦ ਕੇ ਮੌਕਾ ਦਿੱਤਾ ਫੁੱਲ ਮੈਨੂੰ ਨਹੀਂ ਭਾਈ ਨੇ ਤਾਂ ਮਤਲਬ ਮੈਨੂੰ ਜਦੋਂ ਵੀ ਭਾਈ ਨੇ ਰੱਖਿਆ ਮੂਹਰੇ ਰੱਖਿਆ ਵੀ ਕੋਈ ਗੱਲ ਨਹੀਂ ਸੁਨੀਲ, ਕੋਈ ਚੱਕਰ ਹੀ ਨਹੀਂ ਪੁੱਤ, ਪਾ ਕਬੱਡੀ, ਤੇਰੇ ਨਾਲ ਖੜ੍ਹੇ ਹਾਂ।
ਹੂੰ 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 ਹੂੰ। ਠੀਕ ਹੈ।
ਮਤਲਬ ਹੁਣ ਵੀ ਆ ਮੈਨੂੰ ਕਹਿੰਦੇ ਕੋਈ ਚੱਕਰ ਹੀ ਨਹੀਂ, ਤੈਨੂੰ ਕੋਈ ਨਹੀਂ ਲੈ ਕੇ ਆਉਂਦਾ, ਤੂੰ ਬੱਸੇ ਚੜ੍ਹ ਕੇ ਆ ਜਾ, ਕੋਈ ਚੱਕਰ ਨਹੀਂ, ਸਾਡੇ ਕੋਲ ਰਹਿ ਲਈ।
ਹਾਂ।
ਮੈਂ ਕੋਈ ਚੱਕਰ ਹੀ ਨਹੀਂ ਭਾਜੀ।
ਅੱਛਾ, ਪਾਲੇ ਉਹਨਾਂ ਨੇ ਤੇ ਕਿਹਾ ਵੀ ਉਹ ਇੱਕ ਰੇਡ ਨੇ ਜ਼ਿੰਦਗੀ ਬਦਲੀ। ਹੋਰ ਪਲੇਅਰ ਦਾ ਕਿ- ਕਿਸ ਤਰੀਕੇ ਦਾ ਰਿਐਕਸ਼ਨ ਰਹਿੰਦਾ ਤੁਹਾਡੇ ਪ੍ਰਤੀ, ਜਿੱਦਾਂ ਬੜੇ ਵੱਡੇ ਨਾਮ ਨੇ, ਦੁੱਲਾ ਬੱਗਾ ਹੋ ਗਿਆ, ਖੁਸ਼ੀ ਬਾਈ ਹੋ ਗਿਆ?
ਜਿੱਦਾਂ ਨਾ ਭਾਜੀ, ਹਾਂਜੀ ਹਾਂ, ਦੁੱਲੇ ਬੱਗੇ ਭਾਈ ਤੁਸੀਂ ਗੱਲ ਕੀਤੀ ਭਾਈ ਉਹਨਾਂ ਦੀ, ਉਹਨਾਂ ਦਾ ਨੇਚਰ ਮੈਨੂੰ ਬਹੁਤ ਗੁੱਡ ਲੱਗਾ ਭਾਜੀ।
ਹਾਂ। ਹੂੰ।
ਉਹ ਆਏ ਸੀ ਇੱਥੇ ਚੱਕ ਦੇ ਸਰਾਜ ਅਤੇ ਉਹਨਾਂ ਨਾਲ ਅਸੀਂ ਮਿਹਨਤ ਕੀਤੀ, ਮਤਲਬ ਭਾਈ ਨੇ ਮਿਹਨਤ ਕਰਾਈ, ਕਿਉਂ ਬੜਾ ਪਲੇਅਰ ਹੈ ਨਾ ਭਾਜੀ।
ਹਾਂ। ਹੂੰ
ਮੈਂ ਤਾਂ ਮਤਲਬ ਬੋਲਣ ਲੱਗੇ ਵੀ ਨਾ ਮੈਨੂੰ ਸੰਗਦਾ ਯਾਰ ਕਿੱਦਾਂ ਬੁਲਾਈਏ ਹੁਣ ਕਿਉਂ ਭਾਈ ਹੁਣ ਮਿੱਠੂ ਸਟਾਰ ਕਿੱਡਾ ਪਲੇਅਰ ਆ ਭਾਜੀ, ਤੀਰਥ ਭਾਈ ਹੁਣੀ ਕਿੱਡੇ ਪਲੇਅਰ ਆ।
ਹੂੰ ਹੂੰ ਹੂੰ।
ਤੀਰਥ ਭਾਈ ਨਾਲ ਉਹਨਾਂ ਦਾ ਫਰੈਂਡ ਵਰਗਾ ਪਿਆਰ ਆ।
ਹਾਂ।
ਮੈਂ ਤੀਰਥ ਭਾਈ ਨੂੰ, ਤੀਰਥ ਭਾਈ ਫੋਟੋ ਕਰਾਉਣੀ ਆ, ਇੱਦਾਂ ਕਿਹਾ ਭਾਈ ਫੋਟੋ ਕਰਾਉਣੀ ਆ ਹੌਲੀ ਨਹੀਂ ਲੈ ਦੁੱਲੇ ਆਈ ਓਏ ਫੋਟੋ ਕਰਾ ਦੇਣੇ ਆ ਨਾ।
ਅੱਛਾ। ਹਾਂ।
ਉਹ ਫਿਰ ਭਾਈ ਨੂੰ ਫੋਟੋ ਕਰਾਈ।
ਹੂੰ
ਫਿਰ ਉਸ ਤੋਂ ਬਾਅਦ ਭਾਈ ਫੇਰ ਨਾ ਮੈਂ ਚਲੋ ਫਿਰ ਭਾਰ ਭੂਰ ਚੱਕਿਆ, ਫਿਰ ਵਧੀਆ ਖੇਡਣ ਲੱਗ ਪਿਆ।
ਹੂੰ ਹੂੰ।
ਮੈਂ ਮਿਹਨਤ ਮੂਹਨਤ ਦਾ ਵੀ ਦੱਸਣ ਲੱਗ ਪਿਆ ਨਿਆਣਿਆਂ ਨੂੰ ਵੀ ਚਲੋ ਮੈਂ ਇਹ ਚਾਹੁੰਦਾ ਵੀ ਜਿੰਨਾ ਹੋ ਸਕੇ ਨਿਆਣੇ ਨੂੰ ਨਸ਼ਿਆਂ ਤੋਂ ਦੂਰ ਰਵੋ, ਵੀ ਮਿਹਨਤ ਕਰੋ।
ਹਾਂ ਹਾਂ
ਮੈਂ ਖੁਰਾਕ ਬਾਰੇ ਵੀ ਦੱਸਦਾ, ਜੋ ਮੈਂ ਆਪ ਖਾਂਦਾ ਨਾ ਭਾਈ, ਕੋਈ ਗਲਤ ਨਹੀਂ ਚੀਜ਼ ਦੱਸਦਾ।
ਹਾਂ ਹਾਂ।
ਕਿਉਂ ਫੇਰ ਨਾ ਦੁੱਲੇ ਉਸਤਾਦ ਇੱਕਦਮ ਭਾਈ ਮੈਨੂੰ ਮੈਂ ਦੇਖਿਆ ਮੈਨੂੰ ਫੋਲੋ ਆ ਗਿਆ ਭਾਈ।
ਅੱਛਾ।
ਮੈਂ ਭਾਈ ਦੇਖਾਂ ਬਾਰ ਬਾਰ ਰਿਕਾਰਡਿੰਗ ਕਰੀ, ਇਹ ਚੀਜ਼ ਸੱਚ ਵੀ ਮੈਂ ਰਿਕਾਰਡਿੰਗ ਕੀਤੀ ਆ ਭਾਈ।
ਹਾਂ, ਵੀ ਕਿਤੇ ਗਲਤੀ ਨਾਲ ਨਾ ਹੋ ਗਿਆ ਹੋਵੇ।
ਹਾਂ ਵੀ ਗਲਤ ਹੈ, ਮੈਂ ਮੇਰੇ ਫੋਨ 'ਚ ਦੂਏ 'ਚ ਹੋਣੀ, ਉਹ ਰਿਕਾਰਡਿੰਗ ਕਰਕੇ ਰੱਖੀ ਉਹ ਭਾਈ। ਮੈਂ ਕਿਹਾ ਦੇਖੋ ਹੁਣ ਦੁੱਲੇ ਉਸਤਾਦ ਨੇ ਫੋਲੋ ਕੀਤਾ
ਅੱਛਾ, ਇਹ ਤਾਂ ਪਲੇਅਰਾਂ ਨਾਲ ਪਿਆਰ ਹੈ ਤੁਹਾਡਾ ਫਿਰ ਨਾ, ਵੀ ਉਹ 'ਚ ਕਿੰਨੀ ਖੁਸ਼ੀ ਮਿਲਦੀ ਹੈ ਵੀ ਫੋਲੋ ਕਰ ਲਿਆ।
ਭਾਈ। ਪਿਆਰ ਪਤਾ ਨਹੀਂ ਚਲੋ ਹੁੰਦਾ ਨਾ। ਹਾਂਜੀ, ਕੋਈ ਚੀਜ਼ ਹੈ ਨਾ ਦੱਸਣੀ ਪੁੱਛਣੀ, ਇਹ ਬਹੁਤ ਹੋ ਜਾਂਦੀ ਬੈਟਰ ਕਿ ਨਹੀਂ ਤਾਂ ਅੱਜ ਕੱਲ੍ਹ ਲੋਕੀ ਦ- ਦੱਸਣ ਲੱਗੇ ਭਾਈ ਸੌ ਵਾਰੀ ਕਹਿੰਦੇ ਸਾਨੂੰ ਪੈਸੇ ਚਾਹੀਦੇ ਆ, ਅਸੀਂ ਤਾਂ ਚੀਜ਼ ਦੱਸਣੀ।
ਹਾਂ ਹਾਂ
ਮੈਂ ਤਾਂ ਇਹ ਕਹਿੰਦਾ ਜਿੰਨੇ ਵੀ ਪਤਾ ਕੀ ਹੈ, ਸਹੀ ਟਾਈਮ 'ਤੇ ਭਾਈ ਸਹੀ ਚੀਜ਼ ਹੋਣਾ ਵੀ ਜ਼ਰੂਰੀ ਆ, ਠੀਕ ਨਹੀਂ?
ਹਾਂ ਹਾਂ ਹਾਂ
ਸਹੀ ਟਾਈਮ ਸਹੀ ਖੁਰਾਕ ਖਾਣੀ ਵੀ ਜ਼ਰੂਰੀ ਆ, ਨਹੀਂ ਤਾਂ ਬੰਦਾ ਵੇਟਾਂ ਜੋਗਾ ਹੀ ਰਹਿ ਜਾਂਦਾ ਭਾਈ।
ਹੂੰ। ਹਾਂ ਹਾਂ ਹਾਂ।
ਕੋਈ ਨੌਲੇਜ ਸਹੀ ਨਾ ਹੁਣ ਹੁਣ ਮੈਂ ਨਾ ਸੋਚਦਾ ਭਾਈ ਮੈਂ ਆ ਕੇ ਸਿੱਧਾ ਪਝੱਤਰ ਖੇਡਣਾ ਆਪਾਂ, ਮੈਂ ਪਝੱਤਰ ਸੀ ਪਝੱਤਰ ਤੇ ਵਧੀਆ ਖੇਡਦਾ, ਠੀਕ ਨਹੀਂ ਭਾਈ।
ਹਾਂ ਹਾਂ ਹਾਂ
ਹੁਣ ਮੈਂ ਆ ਕੇ ਸਿੱਧਾ ਓਪਨ 'ਚ ਐਂਟਰੀ ਮਾਰੀ ਵੀ ਮਿੱਠੂ ਭਾਈ ਉਹਨਾਂ ਨਾਲ ਵੀ ਉਹਨਾਂ ਨੇ ਮੇਰਾ ਸਹਿਯੋਗ ਬਹੁਤ ਦਿੱਤਾ, ਹੱਥ ਫੜ ਕੇ ਜਿੰਨੇ ਵੀ ਮੈਚ ਉਹਨਾਂ ਨੇ ਖਿਡਾਏ ਭਾਈ, ਮੂਹਰੇ ਲੈ ਕੇ ਆਉਣ ਵਾਲੇ ਉਹ ਆ।
ਹਾਂ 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 ਅੱਛਾ, ਇੱਕ ਇੱਕ ਗੱਲ ਦੱਸੋ, ਜਿੱਦਾਂ ਵੱਡੇ ਪਲੇਅਰਾਂ ਤੁਸੀਂ ਜ਼ਿਕਰ ਕਰਦੇ ਹੋ, ਜੋ ਤੁਸੀਂ ਛੋਟੇ ਪਲੇਅਰ ਜਾਂਦੇ ਹੋ, ਉਹ ਵਿਚਲਾ ਫਰਕ ਇਹ ਵੀ ਰੱਖਦੇ ਨੇ ਵੀ ਨਹੀਂ ਯਾਰ ਇਹ ਤਾਂ ਕਦੇ ਕੱਲ੍ਹ ਦਾ ਬੱਚਾ, ਜਾਂ ਫਿਰ ਪਲੇਅਰ ਡਾਊਨ ਟੂ ਅਰਥ ਰਹਿੰਦਾ ਜਦੋਂ ਵੱਡਾ ਨਾਮ ਬਣ ਜਾਂਦਾ, ਜਿੱਦਾਂ ਦੁ- ਦੁੱਲੇ ਬਾਈ ਦੀ ਗੱਲ ਕੀਤੀ, ਖੁਸ਼ੀ ਦੀ ਗੱਲ ਕੀਤੀ।
ਨਹੀਂ, ਕਈ ਤਾਂ ਭਾਈ ਡਾਊਨ ਟੂ ਅਰਥ ਆ ਬਹੁਤ ਪਲੇਅਰ, ਕਈ ਤਾਂ ਕਈ ਕਰਦੇ ਹੋਣਗੇ, ਮੈਨੂੰ ਇਹ ਨਹੀਂ ਪਤਾ ਭਾਈ।
ਹੂੰ
ਮੈਂ ਜਿੰਨਾਂ ਨਾਲ ਮਿਲਿਆ ਆਪਣੇ ਦਾ ਅੱਜ ਤੱਕ ਭਾਈ ਕਦੇ ਕਿਸੇ ਨੇ ਕੀਤਾ ਨਹੀਂ, ਠੀਕ ਨਹੀਂ।
ਹੂੰ
ਪਰ ਕਈਆਂ ਕਈ ਕਰਦੇ ਵੀ ਹੋਣਗੇ ਵੀ ਛੋਟਾ ਪਲੇਅਰ ਆ, ਹੋ ਜਾਂਦਾ ਭਾਜੀ, ਮੱਲੋ ਮੱਲੀ ਹੋ ਜਾਂਦਾ, ਛੋਟਾ ਪਲੇਅਰ ਆ ਤੇ ਹੁਣ ਉੱਠਿਆ ਨਾ ਸਾਡੇ ਤੋਂ ਉੱਤਾ ਹੋ ਗਿਆ, ਉੱਚਾ ਹੋ ਗਿਆ।
ਹੂੰ ਹਾਂ ਹੂੰ ਫੋਟੋਆਂ ਖਿਚਾਉਂਦੇ ਲੋਕੀ ਤੁਹਾਡੇ ਨਾਲ?
ਹੈਂ ਭਾਈ ਤੁਸੀਂ ਚਲੋ ਮੇਰੀ ਵੀਡੀਓ ਦੇਖ ਲਿਓ ਭਾਜੀ।
ਫੋਟੋਆਂ ਖਿਚਾਉਂਦੇ? ਹੂੰ
ਬਾਬੇ ਦਾ ਭਾਈ ਇੰਨਾ ਮੈਂ ਸੁੱਖ ਮਨਾਉਂਦਾ ਨਾ ਭਾਜੀ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਭਾਈ, ਇੰਨੀ ਕਿਰਪਾ ਕਿਸੇ ਤੇ ਹੁੰਦੀ ਨਹੀਂ ਭਾਈ।
ਹੂੰ
ਜਦੋਂ ਨਾ ਮੈਂ ਐਂਟਰ ਕਰ ਦਿੰਦਾ ਭਾਈ, ਮੇਰੇ ਨਾਲ ਚਲੋ ਬਹੁਤ ਸੁਪਰਸਟਾਰ ਖਿਡਾਰੀ ਤੁਰੇ ਵੀ ਜਾਂਦੇ ਆ, ਮੇਰੇ ਤੋਂ ਵਧੀਆ ਵੀ ਖੇਡਦੇ ਆ, ਪਰ ਮੈਨੂੰ ਭਾਵੇਂ ਦੋ ਜੱਫੇ ਲੱਗ ਵੀ ਜਾਣ, ਮੈਨੂੰ ਆ ਕੇ ਲੋਕੀ ਪਿਆਰ ਮੁਹੱਬਤ ਫੋਟੋਆਂ, ਕੋਈ ਗੱਲ ਨਹੀਂ ਭਲਵਾਨਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਭਾਈ।
ਹਾਂ ਹਾਂ ਹੂੰ ਹੂੰ
ਇੰਨਾ ਹੋ ਜਾਂਦਾ ਨਾ ਮੇਰੇ ਤੋਂ ਸਾਰੇ ਚੱਲ ਜਾਂਦੇ ਗਰਾਊਂਡ 'ਚੋਂ, ਮੈਂ ਇਕੱਲਾ ਗਰਾਊਂਡ 'ਚ ਭਾਈ ਫੋਟੋਆਂ ਕਰਾਉਂਦਾ ਹੁੰਦਾ। ਪਰ ਮੈਂ ਅੱਜ ਤੱਕ ਇਹਨੂੰ ਮਨਾ ਨਹੀਂ ਕੀਤਾ ਫੋਟੋ ਨੂੰ।
ਅੱਛਾ, ਠੀਕ ਹੈ, ਠੀਕ ਹੈ।
ਮੈਨੂੰ ਯਾਰ ਮੈਂ ਕਿਹਾ ਇਹੀ ਚੀਜ਼ ਤਾਂ ਅਸੀਂ ਚਾਹੁੰਦੇ ਆ ਵੀ ਬੰਦਾ ਕਿਸ ਚੀਜ਼ ਦਾ ਭੁੱਖਾ ਹੁੰਦਾ, ਇਹੀ ਚੀਜ਼ ਦਾ ਚਾਹੁੰਦਾ ਵੀ ਯਾਰ ਲੋਕੀ ਪਿਆਰ ਕਰਨ ਕਿ ਫੋਟੋਆਂ ਕਰਾਉਣ।
ਹਾਂ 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 ਹਾਂ
ਮੇਰੇ ਕਈ ਕੋਈ ਵੀਡੀਓ ਦੇਖ ਲਿਓ ਭਾਈ, ਮੈਂ ਪਾਈਆਂ ਹੋਣੀਆਂ, ਮੈਨੂੰ ਜਗ੍ਹਾ ਨਹੀਂ, ਮੈਨੂੰ ਇਹ ਮੈਂ ਇੱਦਾਂ ਸਾਹ ਹੀ ਲੈਂਦਾ ਹੁੰਦਾ ਭਾਈ, ਉੱਤੇ ਆ ਜਾਂਦੇ ਆ ਭਾਈ, ਕਿਸੇ ਵੇਲੇ ਸਾਹ ਨਹੀਂ ਆਉਂਦਾ, ਕਬੱਡੀ 'ਚ ਇੰਨਾ ਜ਼ੋਰ ਲੱਗ ਜਾਂਦਾ, ਮੈਂ ਉਹਨਾਂ ਨੂੰ ਕਹਿ ਨਹੀਂ ਪਾਉਂਦਾ ਯਾਰ ਐਵੇਂ।
ਹਾਂ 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 ਹੂੰ
ਮੈਂ ਭਾਈ ਦੋ ਮਿੰਟ ਮੈਨੂੰ ਸਾਹ ਲੈ ਲੈਂਦਾ, ਕਿਉਂ ਬੱਖੀਆਂ ਬੁੱਖੀਆਂ ਵੀ ਚੜੀਆਂ ਹੁੰਦੀਆਂ, ਇਹ ਚੀਜ਼ਾਂ ਬਹੁਤ ਹੈ ਭਾਈ।
ਹਾਂ ਹਾਂ
ਇੱਦਾਂ ਮੈਂ ਤੁਰਿਆ ਜਾਂਦਾ ਪਿੱਛੇ, ਮਤਲਬ ਇੱਦਾਂ ਕਰਾਊਡ ਤੁਰਿਆ ਹੁੰਦਾ, ਮੈਨੂੰ ਉਹ ਤੇਰੇ ਰੱਬ ਦਾ ਇਹ ਸ਼ੁਕਰ ਹੈ ਵੀ ਇੰਨਾ ਲੋਕੀ ਪਿਆਰ ਕਰਦੇ ਆ, ਮੈਂ ਇਹ ਇਹਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ ਭਾਈ।
ਹਾਂ ਹਾਂ ਦਿਲਜੀਤ ਦੋਸਾਂਝ ਨੂੰ ਕੁਝ ਕਹਿਣਾ ਚਾਹੁੰਦੇ ਹੋ, ਜੇ ਕਿਤੇ ਵੀਡੀਓ ਕੋਈ ਕਲਿੱਪ ਦੇਖਿਆ ਹੋਵੇ ਕਿਤੇ ਉਹਨਾਂ ਨੇ ਜਾਂ ਦੇਖ ਲੈਣ ਕਿਤੇ ਉਹ?
ਮੈਂ ਤਾਂ ਇਹੀ ਕਹਿੰਦਾ ਭਾਈ ਚਲੋ ਵੱਧ ਤੋਂ ਵੱਧ ਸਪੋਰਟ ਕਰੋ ਪਿੰਡ ਦੀ ਵੀ ਤੇ ਪਿੰਡ ਦੀ ਪਲੇਅਰਾਂ ਦੀ ਵੀ, ਵੀ ਤੁਹਾਡੇ ਪਿਆਰ ਔਰ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ, ਠੀਕ ਨਹੀਂ ਭਾਜੀ, ਇਸ ਪਿੰਡ ਦੇ ਵਿੱਚ, ਕਿਉਂ ਤੁਹਾਡਾ ਬਹੁਤ ਜ਼ਿਆਦਾ ਵੱਡਾ ਰੁਤਬਾ ਆ।
ਹੂੰ ਹਾਂ ਬਿਲਕੁਲ। ਹਾਂ ਹੂੰ
ਤੁਸੀਂ ਜੇ ਇਹ ਵੀਡੀਓ ਇਹਨਾਂ ਰਾਹੀਂ ਭਾਈ ਹੁਣਾਂ ਦੇਖਦੇ ਆ ਤਾਂ ਵੱਧ ਤੋਂ ਵੱਧ ਭਾਈ ਪਿੰਡ ਦੀ ਸਪੋਰਟ ਕਰੋ ਤੇ ਹੋ ਸਕੇ ਤਾਂ ਸਾਡੀ ਵੀ ਸਪੋਰਟ ਕਰੋ, ਕਿਉਂ ਪਿੰਡ ਵਾਲੇ ਤੁਹਾਡੇ ਤੇ ਬਹੁਤ ਜ਼ਿਆਦਾ ਮਾਣ ਕਰਦੇ ਆ, ਠੀਕ ਨਹੀਂ।
ਬਿਲਕੁਲ ਬਿਲਕੁਲ ਠੀਕ ਹੈ।
ਕਈ ਸਿੰਗਰ ਆ ਭਾਈ ਸਾਡੇ ਪਿੰਡ 'ਚ, ਜਿੱਦਾਂ ਗੁਰਨੀਤ ਦੋਸਾਂਝ ਹੋ ਗਿਆ, ਤੁਸੀਂ ਸੁਣਿਆ ਹੋਣਾ, ਮਤਲਬ ਉਹ ਵੀ ਆਪਣਾ ਭਰਾਵਾਂ ਵਾਂਗੂ ਪਿਆਰ ਹੈ ਭਾਜੀ, ਉਹ ਆਪਾਂ ਨੂੰ ਬੈਸਟ ਰੱਖਦੇ, ਜਿੱਦਾਂ ਬੈਂਡ ਦੋਸਾਂਝ ਹੋ ਗਿਆ, ਇਹਨਾਂ ਦਾ ਆਪਣੇ ਬਹੁਤ ਵਧੀਆ ਬੋਲਚਾਲ ਹੈ ਭਾਈ।
ਹਾਂ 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 ਜੀ ਜੀ ਹਾਂ ਠੀਕ ਹੈ, ਠੀਕ ਹੈ ਸੁਨੀਲ ਬਾਈ, ਪਰਮਾਤਮਾ ਕਰੇ ਤੁਹਾਡੀ ਬੱਲੇ ਬੱਲੇ ਹੋਵੇ ਆਉਣ ਵਾਲੇ ਸਮੇਂ 'ਚ, ਵਿਦੇਸ਼ੀ ਗਰਾਊਂਡਾਂ ਦੇ ਵਿੱਚ ਮੱਲਾਂ ਮਾਰੋ ਤੁਸੀਂ।
ਕੁਝ ਪਰ ਤੁਸੀਂ ਭਾਈ ਹਾਂਜੀ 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 ਭਾਈ।
ਤਾਂ ਸੁਨੀਲ ਦੋਸਾਂਝ ਬਾਈ, ਦੋਸਾਂਝ ਕਲਾਂ ਦਾ ਉਹ ਸੁਪਰਸਟਾਰ ਜਿਹਨੇ ਦਿਲਜੀਤ ਤੋਂ ਬਾਅਦ ਕਬੱਡੀ ਦੇ ਖੇਡ ਮੈਦਾਨਾਂ ਦੇ ਵਿੱਚ ਪਿੰਡ ਦਾ ਨਾਮ ਚਮਕਾਇਆ ਔਰ ਵੱਡੇ ਪਲੇਅਰਾਂ ਨੂੰ ਖਾਸ ਕਰਕੇ ਬਹੁਤ ਸਤਿਕਾਰ ਕਰਦਾ ਹੈ ਬਾਈ। ਜਿਵੇਂ ਖੁਸ਼ੀ ਬਾਈ ਦੀ ਗੱਲ ਕਰੀਏ, ਦੁੱਲੇ ਬੱਗੇ ਦਾ ਤਾਂ ਕਹਿੰਦਾ ਯਾਰ ਮੈਂ ਨਾਂ ਲੈਣ ਤੋਂ ਵੀ ਡਰਦਾ ਵੀ ਉਹ ਐਡਾ ਵੱਡਾ ਨਾਂ ਤੇ ਮੈਂ ਤਾਂ ਛੋਟਾ ਜਿਹਾ ਪਲੇਅਰ ਆ, ਵੀ ਮੈਂ ਨਾਂ ਲੈਣਾ ਤੇ ਕਿਤੇ ਤੁਸੀਂ ਨਾ ਉਹਦੇ ਵਿੱਚ। ਇੰਨਾ ਸਤਿਕਾਰ ਤੇ ਮਾਣ ਇਹ ਬੰਦਾ ਕਰਦਾ, ਮਿਹਨਤ ਦਿਨ ਰਾਤ ਗਰਾਊਂਡ ਦੇ ਵਿੱਚ ਕਰਦਾ ਹੈ, ਖੇਡ ਦੇ ਮੈਦਾਨਾਂ ਦੇ ਵਿੱਚ ਵੀ ਤੁਸੀਂ ਇਹਨੂੰ ਗੱਜਦਾ ਦੇਖਿਆ। ਤਾਂ ਲੋੜ ਥੋੜ੍ਹੀ ਜਿਹੀ ਸਪੋਰਟ ਦੀ ਕਮੀ ਮਹਿਸੂਸ ਹੋਈ ਹੈ। ਜੇਕਰ ਸਪੋਰਟ ਥੋੜ੍ਹਾ ਜਿਹਾ ਹੁਲਾਰਾ ਹੋਰ ਮਿਲ ਜੇ ਤਾਂ ਮੈਨੂੰ ਲੱਗਦਾ ਏ ਉਹ ਦਿਨ ਦੂਰ ਨਹੀਂ ਹੈ ਜਦੋਂ ਸੁਨੀਲ ਦੋਸਾਂਝ ਅਮਰੀਕਾ, ਕੈਨੇਡਾ, ਯੂਰਪ ਜਾਂ ਕਿਸੇ ਵੀ ਮੁਲਕ ਦੇ ਵਿੱਚ ਜਿੱਥੇ ਕਬੱਡੀ ਨੂੰ ਪਿਆਰ ਕਰਦੇ ਨੇ, ਉਹਨਾਂ ਦੀਆਂ ਗਰਾਊਂਡਾਂ ਦੇ ਵਿੱਚ ਮੱਲਾਂ ਨਾ ਮਾਰ ਕੇ ਦਿਖਾਵੇ। ਬਣੇ ਰਹੋ On Punjabi tv ਦੇ ਨਾਲ।